ਉਸ ਮੁੰਡੇ ਨੂੰ ਕੁਝ ਵੀ ਯਾਦ ਨਹੀਂ ਹੈਗਾ, ਸਿਰਫ ਇੰਨਾ ਯਾਦ ਆ ਕਿ ਉਹ ਡਿਲੀਵਰੀਆਂ ਕਰਕੇ ਜਦੋਂ ਵਾਪਸ ਆ ਰਿਹਾ ਸੀ ਤਾਂ ਇੱਕ ਗੋਰੇ ਨੇ ਉਹਨੂੰ ਉਹਦੀ ਗੱਡੀ 'ਚੋਂ ਕੱਢ ਕੇ ਬਾਹਰ ਰੱਖ ਲਿਆ ਅਤੇ ਉਹਦੇ ਸਿਰ 'ਤੇ ਪਾਣੀ ਡੋਲ੍ਹਿਆ।
ਹੂੰ ਹੂੰ
ਸ਼ਾਮ ਨੂੰ 5 ਵਜੇ ਉਹ ਕੁੜੀ ਹੋਸਪਿਟਲ ਪਹੁੰਚੀ ਤਾਂ ਉਹਦੀ ਰਾਤ ਨੂੰ 11:30 12 ਵਜੇ ਵਾਰੀ ਆਈ ਕਾਊਂਟਰ 'ਤੇ ਜਾ ਕੇ ਇਹ ਦੱਸਣ ਵਾਸਤੇ ਕਿ ਹਾਂ ਮੇਰੀਆਂ ਉਂਗਲੀਆਂ ਨੇ, ਇਹਨਾਂ ਦੇ ਟਾਂਕੇ ਲੱਗਣਗੇ, ਇਲਾਜ ਕਰਾਉਣਾ। ਲਗਭਗ ਆਪਾਂ ਕਹਿ ਸਕਦੇ ਹਾਂ 8-9 ਘੰਟੇ ਉਹ ਕੱਟੀਆਂ ਹੋਈਆਂ ਉਂਗਲਾਂ ਲੈ ਕੇ ਰਸਤਿਆਂ 'ਚ ਭਟਕਦੀ ਰਹੀ। ਉਸ ਬੰਦੇ ਨੂੰ ਇਹ ਗੱਲ ਕਹਿ ਦਿੱਤੀ ਕਿ 1 ਸਾਲ 1 ਮਹੀਨਾ, ਮਤਲਬ 13 ਮਹੀਨੇ ਤੂੰ ਹਰ ਘੰਟੇ ਬਾਅਦ ਰਾਤ ਨੂੰ ਉੱਠ ਕੇ ਵਾਸ਼ਰੂਮ ਜਾਣਾ ਪੈਣਾ ਹੀ ਆ ਤੈਨੂੰ, ਕਿਉਂਕਿ ਆਪਰੇਸ਼ਨ ਵਾਸਤੇ ਸਾਡੇ ਕੋਲ ਟਾਈਮ ਹੈ ਨਹੀਂ। ਦਲੇਰ, ਮੈਂ ਤੈਨੂੰ ਨਾ ਇੱਕ ਕਿੱਸਾ ਦੱਸਦਾ, ਇਹ ਸਿਰਫ ਇੱਕ ਹਫ਼ਤਾ ਪੁਰਾਣਾ ਗੱਲ ਹੈਗੀ ਆ, ਇਹ brampton ਸ਼ਹਿਰ ਦੀ।
ਹੂੰ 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 ਹੂੰ
ਠੀਕ ਆ, brampton ਦੇ ਵਿੱਚ ਨਾ ਕਈ ਕੰਮ ਇਹੋ ਜਿਹੇ ਚੱਲਦੇ ਨੇ ਜਿਹੜੇ ਕੈਸ਼ ਕੁਸ਼ 'ਤੇ ਨਾ ਕੰਮ ਮਿਲ ਜਾਂਦਾ, ਅਤੇ ਕਈ ਜਿਵੇਂ ਡਿਲੀਵਰੀਆਂ ਡਲੂਵਰੀਆਂ ਹੁੰਦੀਆਂ ਨੇ ਉਹਨਾਂ ਦੀ ਜੋਬ ਮਿਲ ਜਾਂਦੀ ਆ, ਬੰਦਾ ਪਾਰਸਲ ਪੂਰਸਲ ਚੱਕ ਕੇ ਡਿਲੀਵਰ ਕਰਨ ਵਗ ਜਾਂਦਾ, ਅਤੇ ਉਹਨਾਂ ਦੀ ਸਟਾਰਟਿੰਗ ਹੁੰਦੀ ਆ ਲਗਭਗ ਸਵੇਰੇ 3 ਵਜੇ ਤੋਂ ਸਟਾਰਟ ਹੋ ਜਾਂਦਾ।
ਹੂੰ ਹੂੰ ਹੂੰ
ਉਵੇਂ ਹੀ ਹੈ ਨਾ ਇਹ ਕੰਮ, ਕੋਈ ਮੁੰਡਾ ਸਟੂਡੈਂਟ ਨਵਾਂ ਆਇਆ ਸੀ, ਆਉਣ ਤੋਂ ਬਾਅਦ ਉਹਨੂੰ ਕੰਮ ਤਾਂ ਮਿਲਿਆ ਨਹੀਂ ਹੈਗਾ 7-8 ਮਹੀਨੇ, ਅਤੇ ਫਿਰ ਉਹਨੇ ਕਿਸੇ ਨਾ ਕਿਸੇ ਤਰੀਕੇ ਨਾਲ ਗੱਡੀ ਦਾ ਲਾਇਸੈਂਸ ਬਣਾਇਆ ਅਤੇ ਘਰੋਂ ਪੈਸੇ ਮੰਗਾ ਕੇ, ਚਲੋ ਠੀਕ ਆ ਨਾ, ਆਪਾਂ ਸਮਝਦਾਰੀ ਕਹੀਏ ਬੇਵਕੂਫੀ ਕਹੀਏ ਉਹ ਤਾਂ ਅਲੱਗ ਟੋਪਿਕ ਇੱਕ, ਉਹਨੇ ਕਿਸੇ ਨਾ ਕਿਸੇ ਤਰੀਕੇ ਨਾਲ ਘਰੋਂ ਪੈਸੇ ਮੰਗਾ ਕੇ ਕੋਈ ਕੈਸ਼ 'ਤੇ ਗੱਡੀ ਲੈ ਲਈ 3-4 ਹਜ਼ਾਰ ਡਾਲਰ ਦੀ।
ਹੂੰ ਹੂੰ ਹੂੰ। ਸਹੀ ਹੈ।
ਅਤੇ ਉਹਨੂੰ ਜਦੋਂ ਪਤਾ ਲੱਗਿਆ ਕਿ ਹਾਂ ਹੁਣ G2 licence 'ਤੇ ਡਿਲੀਵਰੀਆਂ ਦਾ ਕੰਮ ਮਿਲ ਜਾਂਦਾ, ਤਾਂ ਉਹਨੇ ਕੋਈ ਔਡਰ ਊਡਰ ਚੱਕ ਲਿਆ।
ਹੂੰ।
ਸਵੇਰੇ 3 ਵਜੇ ਉਹਨੂੰ ਔਡਰ ਮਿਲਿਆ ਇੱਕ ਕਿਸੇ ਜਿਹੜੇ ਨਹੀਂ ਹੁੰਦੇ ਹੈਗੇ ਸ਼ਹਿਰ ਤੋਂ ਬਾਹਰ ਛੋਟੇ ਛੋਟੇ ਸ਼ਹਿਰ ਜਿਹੇ ਹੁੰਦੇ ਨੇ ਜਾਂ ਇਕੱਲੇ ਇਕੱਲੇ ਜਿਹੇ ਘਰ ਹੁੰਦੇ ਨੇ, ਉੱਥੇ ਪਾਰਸਲ ਡਿਲੀਵਰ ਕਰਨੇ ਸੀ ਉਹਨਾਂ ਨੇ।
ਹਾਂ। ਹੂੰ
ਅਤੇ ਉਹ ਗਿਆ ਹੈ ਨਾ, ਉਹਦਾ ਪਹਿਲੀ ਹੀ ਸ਼ਿਫਟ ਸੀ ਉਸ ਮੁੰਡੇ ਦੀ, ਅਤੇ 3 ਵਜੇ ਉਹ ਨਿਕਲਿਆ, ਸਾਰੇ ਪਾਰਸਲ ਡਿਲੀਵਰ ਕਰੇ।
ਹੂੰ ਹੂੰ
ਸਵੇਰ ਦੀ ਗੱਲ ਆ, ਰਾਤ ਹਨੇਰਾ ਹੁੰਦਾ ਉਸ ਟਾਈਮ, ਲਗਭਗ ਕਹਿੰਦੇ 6 ਕੁ ਵਜੇ ਤੱਕ ਉਹਨੇ ਆਪਣਾ ਕੰਮ ਨਿਬੇੜ ਲਿਆ।
ਹੂੰ ਹੂੰ। ਬਿਲਕੁਲ।
ਅਤੇ ਉਸ ਤੋਂ ਬਾਅਦ ਉਹਨੇ ਜਾਣਾ ਸੀ ਕਾਲਜ, ਉਹ ਕਾਲਜ ਤੋਂ ਹੀ ਆਇਆ ਸੀ, ਰਾਤ ਨੂੰ ਲੇਟ ਸੌਂਇਆ ਅਤੇ ਸਵੇਰੇ 2 ਵਜੇ ਉੱਠ ਕੇ 3 ਵਜੇ ਕੰਮ 'ਤੇ ਚਲਾ ਗਿਆ।
ਹੂੰ
6 ਕੁ ਵਜੇ ਤੋਂ ਬਾਅਦ ਉਹਨੇ ਦੁਬਾਰਾ ਫੇਰ ਕਾਲਜ ਜਾਣਾ ਸੀ।
ਹੂੰ
ਪਤਾ ਨਹੀਂ ਕੀ ਗੱਲ ਹੋਈ, ਕੀ ਕਾਹਲੀ ਸੀ ਜਾਂ ਕੁਛ ਸੀ ਹੈ ਨਾ।
ਹੂੰ
ਨਿਊਜ਼ ਆਈ, ਜਿਹੜੇ ਵੀ ਹੈ ਨਾ ਉਹਨਾਂ ਦੇ ਘਰ 'ਚ ਰਹਿੰਦੇ ਸੀ ਮੁੰਡੇ ਕੁੜੀਆਂ, ਉਹਨਾਂ ਨੇ ਦੱਸਿਆ ਕਿ ਸਿਰਫ ਇੰਨੀ ਗੱਲ ਪਤਾ ਲੱਗੀ ਆ, ਮੁੰਡਾ ਸ਼ਾਮ ਤੱਕ ਲਾਪਤਾ ਸੀ ਅਤੇ ਪੁਲਿਸ ਦਾ ਸ਼ਾਮ ਨੂੰ ਆਇਆ ਫੋਨ ਕਿ ਜਲਦੀ ਤੋਂ ਜਲਦੀ ਤੁਸੀਂ ਇਸ ਹੋਸਪਿਟਲ ਦੇ ਵਿੱਚ ਆ ਜਾਓ ਅਤੇ ਇਸ ਮੁੰਡੇ ਨੂੰ ਇੱਥੋਂ ਲੈ ਜਾਓ ਹੈ ਨਾ।
ਹੂੰ ਹੂੰ
ਅਤੇ ਫਿਰ ਹੈ ਨਾ ਪਹਿਲਾਂ ਤਾਂ ਕੁਛ ਪਤਾ ਨਹੀਂ ਲੱਗਿਆ, ਉਹ ਕਹਿੰਦੇ ਵੀ ਤੁਸੀਂ ਆਓ, ਤਾਂ ਕਰਕੇ ਜਿਹੜੇ ਉਸ ਘਰ ਦੇ ਵਿੱਚ ਕੁੜੀਆਂ ਮੁੰਡੇ ਰਹਿੰਦੇ ਸੀ ਨਾ, ਦੋ ਜਣੇ ਇਕੱਠੇ ਹੋ ਕੇ ਉੱਥੇ ਗਏ।
ਹੂੰ
ਉੱਥੇ ਜਾ ਕੇ ਪਤਾ ਲੱਗਿਆ, ਮੁੰਡੇ ਨੇ ਸਟੋਰੀ ਸੁਣਾਈ ਕਿ ਹੋਇਆ ਕੀ ਉਹਦੇ ਨਾਲ। ਉਸ ਮੁੰਡੇ ਨੂੰ ਕੁਛ ਵੀ ਯਾਦ ਨਹੀਂ ਹੈਗਾ, ਸਿਰਫ ਇੰਨਾ ਯਾਦ ਆ ਕਿ ਉਹ ਡਿਲੀਵਰੀਆਂ ਕਰਕੇ ਜਦੋਂ ਵਾਪਸ ਆ ਰਿਹਾ ਸੀ ਤਾਂ ਇੱਕ ਗੋਰੇ ਨੇ ਉਹਨੂੰ ਉਹਦੀ ਗੱਡੀ 'ਚੋਂ ਕੱਢ ਕੇ ਬਾਹਰ ਰੱਖ ਲਿਆ ਅਤੇ ਉਹਦੇ ਸਿਰ 'ਤੇ ਪਾਣੀ ਡੋਲ੍ਹਿਆ।
ਹੂੰ ਹੂੰ ਹੂੰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਿਰਫ ਹਾਂ
ਉਹ ਗੱਡੀ ਚੋਂ ਉਹਨੂੰ ਕੱਢ ਕੇ ਉਹਦੇ ਸਿਰ 'ਤੇ ਪਾਣੀ ਡੋਲਿਆ ਗੋਰੇ ਨੇ।
ਹਾਂ, ਕਹਿੰਦਾ ਮੈਨੂੰ ਸਿਰਫ ਇੰਨਾ ਯਾਦ ਆ, ਉਸ ਤੋਂ ਬਾਅਦ ਮੈਨੂੰ ਇਹ ਯਾਦ ਆ ਕਿ ਮੈਂ ਇੱਥੇ ਹਸਪਤਾਲ ਦੇ ਵਿੱਚ ਪਿਆ।
ਹੂੰ।
ਅਤੇ ਜਦੋਂ ਪੁੱਛਿਆ ਕਿ ਉਹਦੀ ਗੱਡੀ ਕਿੱਥੇ ਆ, ਕਹਿੰਦੇ ਉਹ ਗੱਡੀ ਸਾਰੀ ਦੀ ਸਾਰੀ ਮੱਚ ਗਈ, ਗੱਡੀ ਨੂੰ ਲੱਗ ਗਈ ਅੱਗ, ਇੱਥੋਂ ਤੱਕ ਕਿ ਉਹਦਾ ਫੋਨ ਸਾਰਾ ਕੁਛ ਮੱਚ ਗਿਆ। ਸਿਰਫ ਉਹਦਾ ਇੱਕ ਬੂਟ ਮੱਚ ਗਿਆ ਅਤੇ ਇੱਕ ਬੂਟ ਆ ਜਿਹੜਾ ਪੁਲਿਸ ਨੇ ਉਹਨੂੰ ਦਿੱਤਾ ਕਿ ਸਿਰਫ ਆਹ ਬਚਿਆ।
ਮਤਲਬ ਇਹ ਕਿਵੇਂ ਹੋ ਗਿਆ?
ਅਤੇ ਫਿਰ ਹੈ ਨਾ ਇਹ ਗੱਲ ਸੋਚੀ ਵੀ ਹਾਂ ਵੀ ਚੱਲ ਤੂੰ ਦੱਸ ਤਾਂ ਸਹੀ ਹੈ ਨਾ ਪ੍ਰੋਪਰ ਵੀ ਅੱਗੇ ਗੱਲਬਾਤ ਕੀ।
ਹੂੰ
ਕਹਿੰਦੇ ਸਾਨੂੰ ਕਿਸੇ ਨੂੰ ਕੁਛ ਨਹੀਂ ਪਤਾ ਹੈਗਾ ਵੀ ਪਤਾ ਨਹੀਂ ਉਹਦੇ ਨਾਲ ਇਹੋ ਜਿਹਾ ਕੀ ਹੋਇਆ। ਅਤੇ ਅਸੀਂ ਕਿਹਾ ਵੀ ਸਾਨੂੰ ਇਹ ਲੱਗਦਾ ਕਿ ਸਟੋਰੀ ਆ ਜਿਹੜੀ ਅੱਧੀ ਆ, ਵੀ ਤੂੰ ਸਾਨੂੰ ਪੂਰੀ ਗੱਲ ਦੱਸ ਵੀ ਹੋਇਆ ਕੀ ਆ ਨਾ। ਉਹਨਾਂ ਦੇ ਉਸ ਘਰ ਦੇ ਵਿੱਚ ਹੀ ਜਿਹੜੀ ਕੁੜੀ ਰਹਿੰਦੀ ਸੀ ਉਹ ਸਾਨੂੰ ਸਟੋਰੀ ਸੁਣਾ ਰਹੀ ਸੀ, ਇਹ ਦੱਸ ਰਹੀ ਸੀ। ਅਤੇ ਕਹਿੰਦੀ ਪੂਰੀ ਗੱਲ ਮੈਨੂੰ ਖੁਦ ਨਹੀਂ ਪਤਾ ਹੈਗੀ, ਉੱਪਰੋਂ ਵੀਕਐਂਡ ਆ ਗਿਆ, ਸੈਟਰਡੇ ਸੰਡੇ, ਪੁਲਿਸ ਕਹਿੰਦੇ ਵੀ ਮੰਡੇ ਨੂੰ ਅਸੀਂ ਤੁਹਾਨੂੰ ਪ੍ਰੋਪਰ ਰਿਪੋਰਟ ਦੇ ਸਕਦੇ ਹਾਂ, ਫਿਰ ਦੱਸਾਂਗੇ ਕੀ ਗੱਲਬਾਤ ਹੋਈ ਆ।
ਹੂੰ।
ਪਰ ਹਸਪਤਾਲ ਦੇ ਵਿੱਚ ਹੀ ਮੁੰਡੇ ਦੇ ਸਿਰਹਾਣੇ 'ਤੇ ਕੀ ਸੀ? ਕੇਅਰਲੈਸ ਡਰਾਈਵਿੰਗ ਦੀ ਟਿਕਟ।
ਮਤਲਬ ਕਿ ਨਸ਼ੇ 'ਚ ਹੋ ਸਕਦਾ ਉਹ ਉਦੋਂ ਬਾਅਦ ਹੀ ਮਿਲੀ ਹੋਣੀ।
ਨਸ਼ੇ 'ਚ ਤਾਂ ਨਹੀਂ, ਜਾਂ ਫਿਰ ਇਹ ਹੋ ਸਕਦਾ ਕਿ ਹਾਂ ਸਪੀਡਿੰਗ ਦੀ, ਜਾਂ ਫਿਰ ਇੰਨੀ ਸਪੀਡ 'ਤੇ ਹੋਵੇ, ਜਾਂ ਫਿਰ ਇਹ ਹੋ ਸਕਦਾ ਕਿ ਹਾਂ ਉਹ ਕਾਲਜ ਤੋਂ ਆਇਆ ਸੀ, ਕਾਲਜ ਤੋਂ ਆਉਣ ਤੋਂ ਬਾਅਦ ਰਾਤ ਨੂੰ ਉਹ ਲੇਟ ਸੌਂਇਆ ਅਤੇ ਰਾਤ ਨੂੰ ਫਿਰ 2 ਵਜੇ ਉੱਠ ਕੇ ਸਵੇਰੇ ਕੰਮ 'ਤੇ ਗਿਆ, ਉਹ ਅਨੀਂਦਰਾ ਹੋ ਸਕਦਾ, ਨੀਂਦ 'ਚ ਉਹਨੂੰ ਪਤਾ ਨਹੀਂ ਲੱਗਿਆ ਹੈਗਾ ਕਿ ਹਾਂ ਉਹ ਗੱਡੀ ਕਿਵੇਂ ਚਲਾ ਰਿਹਾ ਜਾਂ ਕਿੱਧਰ ਚਲਾ ਰਿਹਾ, ਕਿਸ ਉਹਨੇ ਦਰੱਖਤ ਦੇ ਵਿੱਚ ਕਿੰਨੀ ਭਜਾ ਕੇ ਗੱਡੀ ਮਾਰੀ ਜਿਹੜੀ ਗੱਡੀ ਦੇ ਨੂੰ ਸਾਰੀ ਨੂੰ ਅੱਗ ਲੱਗ ਗਈ।
ਹੂੰ ਹੂੰ। ਚਲੋ ਤਾਂ ਬਚਾਅ ਰਹਿ ਗਿਆ ਵੀ ਵਿੱਚੋਂ ਨਿਕਲ ਗਿਆ ਗੱਡੀ ਦੇ ਉਹ।
ਗੱਡੀ ਦੇ ਵਿੱਚੋਂ ਕਿਸੇ ਗੋਰੇ ਨੇ ਕੱਢਿਆ, ਉੱਥੇ ਆਲੇ ਦੁਆਲੇ ਕੋਈ ਘਰ ਨਹੀਂ ਸੀ, ਕੋਈ ਖੇਤ ਦੇ ਵਿੱਚ ਕੋਈ ਗੋਰਾ ਸੀ ਜਿਹੜਾ ਕੁਛ ਉੱਧਰ ਟਰੈਕਟਰ ਵਗੈਰਾ ਲੈ ਕੇ ਜਾ ਰਿਹਾ ਸੀ ਅਤੇ ਉਹਨੇ ਬਾਹਰ ਕੱਢਿਆ, ਠੀਕ ਆ।
ਹਾਂ ਹਾਂ।
ਉਹਨੇ ਹੀ ਉਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਅਤੇ ਪੁਲਿਸ ਨੇ ਸੋਮਵਾਰ ਤੱਕ ਕੁਛ ਦੱਸਿਆ ਨਹੀਂ ਹੈਗਾ। ਅਤੇ ਇਹ ਗੱਲ ਤਾਂ ਇਹ ਆ ਕਿ ਹੈ ਨਾ ਮੈਨੂੰ ਜਿਹੜੀ ਗੱਲ ਫੀਲ ਹੋ ਰਹੀ ਹੈ ਜ਼ਿਆਦਾ ਕਿ ਕੰਮ ਨਾ ਮਿਲਣ ਕਰਕੇ ਇੱਥੇ ਜਵਾਕਾਂ ਦੇ ਵਿੱਚ ਬਹੁਤ ਜ਼ਿਆਦਾ ਸਟਰੈਸ ਆ। ਅਤੇ ਆਪਾਂ ਕਹਿ ਸਕਦੇ ਹਾਂ ਕਿ ਉਸ ਮੁੰਡੇ ਦੀ ਲਾਪਰਵਾਹੀ ਸੀ ਜਾਂ ਫਿਰ ਸ਼ਾਇਦ ਉਹਨੇ ਗੱਡੀ ਭਜਾ ਲਈ ਹੋਵੇ, ਪਤਾ ਨਹੀਂ, ਜਿੱਥੇ ਗੱਡੀ ਦਾ ਨਾਮੋ ਨਿਸ਼ਾਨ ਹੀ ਖਤਮ ਹੋ ਗਿਆ, ਗੱਡੀ ਦੀ ਸਾਰੀ ਦੀ ਸਾਰੀ ਉਹ ਮੱਚ ਗਈ, ਹੈ ਨਾ। ਗੱਲ ਇਹ ਆ ਕਿ ਇੱਥੇ ਕੰਮ ਕੁੰਮ ਇੰਨਾ ਮਿਲ ਨਹੀਂ ਰਿਹਾ, ਜਵਾਕਾਂ 'ਤੇ ਪ੍ਰੈਸ਼ਰ ਆ ਵੀ ਅਸੀਂ ਪੈਸੇ ਇਕੱਠੇ ਕਰਨੇ ਜਾਂ ਕੁਛ ਕਰ ਰਹੇ ਹਾਂ। ਕਾਲਜ ਤੋਂ ਆ ਕੇ ਰਾਤ ਨੂੰ ਨੀਂਦ ਨਾ ਪੂਰੀ ਹੋਣੀ, ਸਵੇਰੇ 2 ਵਜੇ ਉੱਠ ਕੇ ਫੇਰ ਉਹਨੇ ਕੰਮ 'ਤੇ ਚਲੇ ਜਾਣਾ, ਕੰਮ 'ਤੇ ਜਾਣ ਤੋਂ ਬਾਅਦ ਕਾਲਜ ਜਾਣ ਦੇ ਚੱਕਰ ਦੇ ਵਿੱਚ ਵਿੱਚ ਉਹਦਾ ਐਕਸੀਡੈਂਟ ਹੋਇਆ ਜਾਂ ਕੀ ਹੋ ਗਿਆ।
ਪਿੱਛੇ ਨਾ ਰਣਵੀਰ, ਇੱਕ ਕੁੜੀ ਦੀ ਡੈਥ ਹੋਈ ਹੈ ਬ੍ਰੇਨ ਹੈਮਰੇਜ ਨਾਲ, ਹੈ ਨਾ।
ਹੂੰ।
ਅਤੇ ਉਹ ਮਤਲਬ 1.5 ਸਾਲ ਪਹਿਲਾਂ ਕੈਨੇਡਾ ਆਈ ਸੀ। ਐਂ ਇੱਕ ਸੇਮ ਮੁੰਡੇ ਨਾਲ ਹੋਈ ਹੈ, ਇੱਕ ਸੇਮ ਵੀਕ ਦੇ ਵਿੱਚ ਉਹਦੀ ਬ੍ਰੇਨ ਹੈਮਰੇਜ ਨਾਲ ਡੈਥ ਹੋਈ, ਉਹ ਵੀ 1.5 ਸਾਲ ਪਹਿਲਾਂ ਕੰਮ ਆਇਆ ਸੀ, ਮਤਲਬ ਕੈਨੇਡਾ ਆਇਆ ਸੀ।
ਓਕੇ ਓਕੇ।
ਅਤੇ ਮੇਨ ਇਹਦਾ ਵਿੱਚ ਆਹੀ ਕਾਰਨ ਹੈ ਸਟਰੈਸ।
ਹੂੰ
ਹੁਣ ਜੇ ਓਵਰ ਸਟਰੈਸ ਬਹੁਤ ਜ਼ਿਆਦਾ ਹੋ ਜਾਂਦਾ, ਉਹ ਕਿਤੇ ਨਾ ਕਿਤੇ ਫੇਰ ਬ੍ਰੇਨ ਹੈਮਰੇਜ ਦੇ ਚਾਂਸਿਸ ਵੱਧਦੇ ਨੇਗੇ, ਠੀਕ ਹੈ। ਹੁਣ ਕਿੱਡਾ ਵੱਡਾ ਸਟਰੈਸ ਹੋ ਗਿਆ ਉਹਨਾਂ ਨੇ ਯਾਰ, ਕਿੰਨਾ ਕੁ ਸਟਰੈਸ ਲੈ ਗਏ ਹੋਣੇ।
ਹੂੰ।
ਹੁਣ ਜੇ ਦੇਖਿਆ ਜਾਵੇ ਯਾਰ ਵੀ ਕੁੜੀ ਬਾਹਲੇ ਵਧੀਆ ਘਰੋਂ ਨਹੀਂ ਸੀ ਵਿਚਾਰੀ, ਹੈ ਨਾ, ਪਿੱਛੋਂ ਬਹੁਤ ਤੰਗ ਸੀਗੇ ਪੈਸੇ ਪੱਖੋਂ ਨਾ, ਫੀਸਾਂ ਵਗੈਰਾ ਨਹੀਂ, ਕਿੱਡਾ ਪ੍ਰੈਸ਼ਰ ਹੁੰਦਾ ਯਾਰ, ਹੈ ਨਾ।
ਹਾਂ।
ਅਤੇ ਉੱਤੋਂ ਕੰਮ ਨਹੀਂ ਮਿਲ ਰਿਹਾ ਅਤੇ ਕਿਤੇ ਨਾ ਕਿਤੇ ਦਿਮਾਗ ਪ੍ਰੈਸ਼ਰ ਜ਼ਿਆਦਾ ਕਬੂਲ ਜਾਂਦਾ, ਉਹ ਕਿਤੇ ਨਾ ਕਿਤੇ ਉਹ ਬ੍ਰੇਨ ਹੈਮਰੇਜ, ਹੈ ਨਾ, ਮਤਲਬ ਇੱਦਾਂ ਦੀਆਂ ਚੀਜ਼ਾਂ ਹੈਪਨ ਹੋ ਜਾਂਦੀਆਂ ਨੇਗੀਆਂ ਅਤੇ ਇਹ ਓਵਰ ਸਟਰੈਸ ਕਰਕੇ ਹੀ ਆ, ਹੈ ਨਾ।
ਹੂੰ। ਬਿਲਕੁਲ
ਅਤੇ ਮੈਨੂੰ ਐਂ ਲੱਗਦਾ ਆਪਾਂ ਠੀਕ ਆ ਵੀ ਠੀਕ ਹੈ, ਸਾਰੇ ਹੀ ਜੂਝ ਰਹੇ ਨੇ ਇਸ ਸਿਚੁਏਸ਼ਨ ਨਾਲ, ਹੈ ਨਾ, ਸਾਰਿਆਂ ਨੂੰ ਹੀ ਉਹ ਚੀਜ਼ ਹੋ ਰਹੀ ਹੈਗੀ, ਠੀਕ ਹੈ। ਪਰ ਦੇਖਿਆ ਜਾਵੇ ਵੀ ਜਦੋਂ ਤੁਸੀਂ ਇੱਦਾਂ ਹੁਣ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਤੁਸੀਂ ਕੋਈ ਵੀ ਸਟੂਡੈਂਟ ਹੋ, ਸਾਡੀ ਕੋਈ ਗੱਲ ਸੁਣ ਰਿਹਾ, ਜੇ ਤੁਹਾਨੂੰ ਕੋਈ ਵੀ ਜ਼ਿਆਦਾ ਓਵਰ ਸਟਰੈਸ ਹੋ ਰਿਹਾ, ਉਹਦੇ ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਕੋਈ ਐਡਾ ਨਾ ਨਿਰਦਈ ਨਹੀਂ ਹੁੰਦਾ ਵੀ ਹਾਂ ਤੁਹਾਡੀ ਹੈਲਪ ਨਾ ਕਰਿਆ ਕਰੇ। ਕਈ ਵਾਰ ਨਾ ਕੋਈ ਚੀਜ਼ ਦਾ ਸਲਿਊਸ਼ਨ ਹੀ ਨਿਕਲ ਆਉਂਦਾ ਹੁੰਦਾ।
ਬਿਲਕੁਲ
ਸੋ ਇੰਨਾ ਮੇਰੇ ਵੀਰ ਤੁਹਾਨੂੰ ਇੱਕ ਬੇਨਤੀ ਹੈ, ਪਰਿਵਾਰਾਂ ਨੂੰ ਵੀ ਬੇਨਤੀ ਹੈ, ਉਹਦੇ ਜਵਾਕਾਂ ਨੂੰ ਓਵਰ ਪ੍ਰੈਸ਼ਰਾਈਜ਼ ਨਾ ਕਰਿਆ ਕਰੋ ਵੀ ਸਾਤੋਂ ਫੀਸਾਂ ਨਹੀਂ ਭੇਜੀਆਂ ਜਾਣੀਆਂ, ਤੁਸੀਂ ਉਹ ਕਰਿਆ ਕਰੋ। ਤੁਸੀਂ ਹੌਸਲਾ ਹੀ ਦੇ ਦਿਆ ਕਰੋ ਉਹਨਾਂ ਨੂੰ, ਇੰਨੀ ਉਹਨਾਂ ਨੂੰ ਵਾਸਤੇ ਬਹੁਤ ਵੱਡੀ ਗੱਲ ਵੀ ਚੱਲ ਕੋਈ ਨਹੀਂ, ਇੱਧਰੋਂ ਨਹੀਂ, ਚੱਲ ਕੋਈ ਨਾ ਕੋਈ ਹੀਲਾ ਹੋ ਜੂਗਾ।
ਬਿਲਕੁਲ।
ਜਦੋਂ ਆਪਾਂ 20-20 25-25 ਲੱਖ ਲਾ ਕੇ ਭੇਜ ਦਿੰਦੇ ਹਾਂ ਤਾਂ 5 ਲੱਖ ਯਾਰ ਆਪਾਂ ਨੂੰ ਕੋਈ ਉਹ ਨਹੀਂ ਹੁੰਦਾ, ਜਿਵੇਂ ਮਰਜ਼ੀ ਹੈ। ਚੱਲ ਜਵਾਕ ਦੀ ਹੈਲਥ ਦਾ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਉਮਰਾਂ ਕੁਛ ਨਹੀਂ ਹੁੰਦੀਆਂ ਯਾਰ, 19-19 20-20 ਸਾਲ ਦੇ ਜਵਾਕ ਹੁੰਦੇ ਨੇਗੇ।
ਹੂੰ।
ਜਦੋਂ ਐਡਾ ਵੱਡਾ ਪ੍ਰੈਸ਼ਰ ਆ ਜਾਂਦਾ ਨਾ, ਕਿਤੇ ਨਾ ਕਿਤੇ ਨਹੀਂ ਝੱਲ ਪਾਉਂਦੇ, ਕਿਉਂਕਿ ਕਦੇ ਦੇਖਿਆ ਹੀ ਨਹੀਂ ਹੁੰਦਾ, ਕੀ ਪਤਾ ਹੁੰਦਾ ਜਵਾਕ ਨੂੰ ਯਾਰ।
ਹਾਂ।
ਤਾਂ ਹੀ ਤਾਂ ਚੱਲ ਮੈਂ ਆਹ ਕੈਨੇਡਾ ਦਾ ਰੂਲ ਆਹ ਵਧੀਆ ਕਰ ਮੰਨਦਾ, ਜਿਹੜਾ ਇਹਨਾਂ ਨੇ ਹੁਣ ਗ੍ਰੈਜੂਏਸ਼ਨ ਵਾਲਿਆਂ ਨੂੰ ਪ੍ਰਾਇਓਰਟੀ ਦੇਣੀ ਸ਼ੁਰੂ ਕਰਤੀ ਵੀ ਉਹਨਾਂ ਨੂੰ ਬੁਲਾਇਆ ਕਰਨਗੇ, ਅਤੇ ਉਹ ਕਿਤੇ ਨਾ ਕਿਤੇ ਜ਼ਰੂਰੀ ਹੈ ਚੀਜ਼, ਕਿਉਂਕਿ ਗ੍ਰੈਜੂਏਸ਼ਨ ਦੇ ਵਿੱਚ ਨਾ ਬੰਦਾ ਬੜਾ ਕੁਛ ਦੇਖ ਲੈਂਦਾ, ਬੜੇ ਉਤਾਰ ਚੜ੍ਹਾਅ ਦੇਖ ਲੈਂਦਾ ਬੰਦਾ, ਕਿਤੇ ਨਾ ਕਿਤੇ ਸੈਲਫ ਡਿਪੈਂਡੈਂਟ ਹੋਣਾ ਸ਼ੁਰੂ ਹੋ ਜਾਂਦਾ ਹੈਗਾ, ਉਹ ਕਿਤੇ ਨਾ ਕਿਤੇ ਉਰੇ ਉਹਨੂੰ ਬੈਨੀਫਿਟ ਹੁੰਦਾ ਉਹ ਚੀਜ਼ ਦਾ ਕਿ ਹੈ ਨਾ।
ਹੂੰ
ਅਤੇ ਪਰ ਜਦੋਂ ਆਪਾਂ ਕੱਚੇ ਜਵਾਕ ਨੂੰ ਭੇਜ ਦਿੰਦੇ ਹਾਂ, ਉਹ ਚੀਜ਼ ਹੁੰਦੀ ਆ, ਉਹ ਨਹੀਂ ਇੰਨਾ ਮਤਲਬ ਉਹਦਾ ਦਿਮਾਗ ਮਕਬੂਲ ਹੋ ਰਿਹਾ ਹੁੰਦਾ ਵੀ ਹਾਂ ਇੰਨਾ ਕੁ ਉਹ ਸਮਝ ਸਕੇ ਜਾਂ ਇੰਨਾ ਭਾਰ ਝੱਲ ਸਕੇ, ਕਿਉਂਕਿ ਆਪਾਂ ਲਾਡਾਂ ਨਾਲ ਪਾਲੇ ਹੋਏ ਹੁੰਦੇ ਨੇ ਜਵਾਕ, ਆਪਣੇ ਵਾਸਤੇ ਤਾਂ ਛੋਟੇ ਛੋਟੇ ਹੀ ਹੁੰਦੇ ਨੇ, 18 ਸਾਲ ਕੋਈ ਬਾਹਲੀ ਵੱਡੀ ਉਮਰ ਨਹੀਂ ਹੁੰਦੀ ਹੈਗੀ।
ਹੂੰ। ਬਿਲਕੁਲ। ਹਾਂ।
ਹੂੰ
ਤੇ ਐਵੇਂ ਹੀ ਦਲੇਰ ਹਨਾ, ਚਲ ਇੱਕ ਆਪਾਂ ਕਹਿ ਸਕਦੇ ਹਾਂ ਵੀ ਇੰਡੀਆ ਦੇ ਵਿੱਚ ਪਹਿਲੀ ਗੱਲ ਤਾਂ ਕਦੇ ਆਪਾਂ ਇਹੋ ਜਿਹੀ ਮੈਂਟਲ ਸਟ੍ਰੈਸ ਵਾਲੀਆਂ ਗੱਲਾਂ ਜਾਂ ਇਹੋ ਜਿਹੇ ਸੀਨ ਬਹੁਤ ਘੱਟ ਮਿਲਦੇ ਨੇ ਹਨਾ।
ਹੂੰ
ਮੋਸਟਲੀ ਆਪਾਂ ਇਹ ਕਹਿ ਦਿੰਦੇ ਕਿ ਕੋਈ ਬੰਦਾ ਜਵਾਕ ਨੌਕਰੀ ਨਹੀਂ ਲੱਗਦਾ ਹੈਗਾ, ਨੌਕਰੀ ਨਹੀਂ ਮਿਲਦੀ ਹੈਗੀ, ਬਹੁਤ ਮਿਹਨਤ ਕਰ ਰਿਹਾ, ਫਿਰ ਵੀ ਕਿਵੇਂ ਨਾ ਕਿਵੇਂ ਕਰਕੇ ਆਪਦਾ ਜਾਂ ਫੈਮਿਲੀ ਦਾ ਗੁਜ਼ਾਰੇ ਲਈ ਕੋਈ ਨਾ ਕੋਈ ਵਧੀਆ ਹੀਲਾ ਕਰ ਲੈਂਦਾ।
ਹੂੰ ਹੂੰ
ਪਰ ਉਹ ਇੰਨੇ ਸਾਰੇ ਲੋਕ ਉਹਦੇ ਆਲੇ ਦੁਆਲੇ ਹੁੰਦੇ ਨੇ, ਉਹ ਖੁਸ਼ ਰਹਿੰਦਾ, ਫੈਮਿਲੀ ਹੁੰਦੀ ਹੈ ਕੋਲ, ਮਾਂ ਬਾਪ ਕੋਲ ਹੁੰਦੇ ਨੇ, ਤਾਂ ਉਹ ਸਟ੍ਰੈਸ ਦੇ ਵਿੱਚ ਨਹੀਂ ਆਉਂਦਾ ਹੈਗਾ।
ਹੂੰ
ਅਤੇ ਕੈਨੇਡਾ ਦੇ ਵਿੱਚ ਇੱਥੇ ਕੋਈ ਵੀ ਨਹੀਂ ਹੁੰਦਾ ਹੈਗਾ ਨਾ ਮਾਂ ਬਾਪ ਦਾ, ਜੇ ਕੋਈ ਆਪਦੀ ਵੀ ਕੋਈ ਗੱਲਬਾਤ ਹੁੰਦੀ ਆ ਨਾ, ਤਾਂ ਉਹ ਵੀ ਜਵਾਕ ਨੂੰ ਸੁਣਾ ਦਿੰਦੇ ਨੇ ਹਨਾ ਕਿ ਹਾਂ ਇੱਥੇ ਇਹਦੇ ਪੈਸੇ ਦੇਣੇ ਸੀ, ਐਂ ਕਰਨਾ ਸੀ, ਉਂ ਕਰਨਾ ਸੀ।
ਹੂੰ ਹੂੰ ਹੂੰ
ਫਿਰ ਉੱਪਰੋਂ ਸਿੱਧੇ ਮੂੰਹ ਚਾਹੇ ਨਾ ਮੰਗਣ, ਪਰ ਜਵਾਕ ਦੇ ਉੱਤੇ ਫੇਰ ਸਟ੍ਰੈਸ ਪੈਂਦਾ ਕਿ ਮੈਂ ਕੈਨੇਡਾ ਆ ਗਿਆ, ਹਾਲੇ ਤੱਕ ਵੀ ਨਹੀਂ ਮੈਂ ਕੁਛ ਕਰਕੇ ਦਿਖਾ ਸਕਿਆ ਜਾਂ ਦਿਖਾ ਸਕੀ ਹਨਾ।
ਅਤੇ ਛੋਟੇ ਛੋਟੇ ਬੱਚੇ ਨੇ ਅਤੇ ਪ੍ਰੈਸ਼ਰ ਪੈ ਜਾਂਦਾ, ਅਤੇ ਉੱਪਰੋਂ ਇੱਥੇ ਕਿਸੇ ਚੀਜ਼ ਦਾ ਕੋਈ ਇਲਾਜ ਹੈ ਨਹੀਂ। ਮੈਂਟਲ ਸਟਰੈਸ ਛੱਡ ਦਲੇਰ, ਇੱਕ ਫਿਜ਼ੀਕਲ ਵਾਲੀ ਮੈਂ ਤੈਨੂੰ ਗੱਲ ਦੱਸਦਾ।
ਹੂੰ
ਕੋਈ ਰਿਸ਼ਤੇਦਾਰੀ 'ਚੋਂ ਕੋਈ ਕੁੜੀ ਸੀ ਜਿਹੜੀ ਕੰਮ ਕਰਦੀ ਸੀ ਕਿਸੇ ਰੈਸਟੋਰੈਂਟ 'ਤੇ, ਢਾਬੇ 'ਤੇ।
ਹੂੰ ਹੂੰ
ਅਤੇ ਕੀ ਗੱਲ ਹੋਈ ਹੈ ਨਾ, ਉਹ ਕੰਮ ਕਰ ਰਹੀ ਕਿਸੇ ਦਿਨ, ਕੰਮ ਕਰਦੇ ਕਰਦੇ ਉਹਨਾਂ ਦੇ ਹੁਣ ਜਦੋਂ ਹੁਣ ਕੰਮ ਕਰਦੇ ਨੇ ਤਾਂ ਚਾਕੂ ਵਗੈਰਾ ਰੈਸਟੋਰੈਂਟ ਦੇ ਵਿੱਚ ਓਬਵੀਅਸਲੀ ਲੋੜ ਪੈਂਦੀ ਉਹ ਆ।
ਹੂੰ
ਕਰਦੇ ਕਰਦੇ ਨਾ ਉਹਦੀਆਂ ਉਂਗਲਾਂ 'ਤੇ ਐਵੇਂ ਟੇਢਾ ਚੱਲ ਗਿਆ, ਤਿੰਨ ਉਂਗਲਾਂ ਲਗਭਗ ਅੱਧੀਆਂ ਅੱਧੀਆਂ ਪਾਟ ਗਈਆਂ ਹੱਡੀ ਤੱਕ, ਹੈ ਨਾ।
ਸ਼ੀ
ਅਤੇ ਐਵੇਂ ਕਰਦੇ ਕਰਦੇ ਕੀ ਹੋਇਆ, ਕਿੰਨਾ ਖੂਨ ਨਿਕਲਿਆ।
ਹੂੰ
ਕੋਈ ਇਹ ਨਹੀਂ ਹੈਗਾ ਕਿ ਹੈ ਨਾ ਕਿ ਜਦੋਂ ਪੂਰੇ ਰੈਸਟੋਰੈਂਟ ਦੇ ਵਿੱਚ ਚੈੱਕ ਕੀਤਾ, ਕੋਈ ਬੈਂਡਡ ਨਹੀਂ, ਕੋਈ ਪੱਟੀ ਨਹੀਂ, ਕੁਛ ਵੀ ਨਹੀਂ ਹੈਗਾ ਸੀ।
ਹੂੰ
ਅਤੇ ਕਿਵੇਂ ਨਾ ਕਿਵੇਂ ਕਰਕੇ ਕੋਈ ਵੀ ਕੱਪੜਾ ਕੁੱਪੜਾ ਪਾੜ ਕੇ ਉਹਦੇ ਕੁੜੀ ਦੇ ਹੱਥ 'ਤੇ ਬੰਨ੍ਹਿਆ।
ਹੂੰ
ਅਤੇ ਚੱਲ ਠੀਕ ਆ, ਆਪਾਂ ਇਹ ਕਹਿ ਸਕਦੇ ਹਾਂ ਕਿਸਮਤ ਨਾਲ ਉਸਦਾ ਰੈਸਟੋਰੈਂਟ ਦਾ ਜਿਹੜਾ ਮਾਲਕ ਸੀ ਉਹ ਉੱਥੇ ਹੀ ਸੀ।
ਹੂੰ
ਓਕੇ, ਪਰ ਇਸ ਤੋਂ ਬਾਅਦ ਵੀ ਕੀ ਫਾਇਦਾ ਹੋ ਸਕਿਆ? ਪਹਿਲੀ ਗੱਲ ਤਾਂ ਉਹ ਮਾਲਕ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਨਿਊ ਪਲੇਅਰ ਸੀ, ਨਵਾਂ ਬੰਦਾ ਸੀ ਹੈ ਨਾ, ਜਿਹਨੇ ਆਪਣਾ ਕੰਮ ਸਟਾਰਟ ਕੀਤਾ ਸੀ, ਤਾਂ ਉਹ ਕਲੀਨਿਕਾਂ 'ਤੇ ਲੈ ਕੇ ਜਾਣ ਲੱਗ ਗਿਆ।
ਹੂੰ ਹੂੰ
ਜਿਵੇਂ ਮੈਂ ਮੋਸਟਲੀ ਦੇਖਿਆ canada ਦੇ ਵਿੱਚ, ਜੇ ਕਿਸੇ ਦੇ ਐਵੇਂ ਹੱਥ ਹੁੱਥ ਵੱਢੇ ਜਾਣ ਜਾਂ ਫਿਰ ਗੱਲਬਾਤ ਆ, ਕੋਈ ਟਾਂਕੇ ਲਾਉਣ ਵਾਲੀ ਨੌਬਤ ਆ ਜੇ, ਤਾਂ ਬਹੁਤ ਘੱਟ ਚਾਂਸ ਆ ਕਿ ਕਿਸੇ ਦੇਸੀ ਜਾਂ ਛੋਟੇ ਕਲੀਨਿਕ ਵਾਲੇ ਉਹ ਲਗਾ ਦੇਣਗੇ।
ਹੂੰ
ਉਹ ਕੀ ਕਹਿਣਗੇ, ਸਿੱਧਾ ਐਮਰਜੈਂਸੀ 'ਚ ਜਾਓ।
ਹੂੰ ਹੂੰ
ਐਵੇਂ ਹੀ ਕਰਦੇ ਕਰਦੇ ਉਹਨੇ ਲਗਭਗ 6 ਤੋਂ 7 ਕਲੀਨਿਕਾਂ ਤੋਂ ਉਸ ਕੁੜੀ ਨੂੰ ਘੁਮਾਇਆ। ਉਹ ਕੁੜੀ ਬਾਂਹ ਐਵੇਂ ਫੜ ਕੇ ਬੈਠੀ ਰਹੀ, ਲਗਭਗ 2-3 ਘੰਟੇ ਘੁੰਮਦੇ ਰਹੇ ਉਹ। ਫਿਰ ਉਸ ਤੋਂ ਬਾਅਦ ਕੀ ਹੋਇਆ, ਫਾਈਨਲੀ ਹੈ ਨਾ ਕਿਸੇ ਨੇ ਕਿਹਾ ਕਿ ਤੁਹਾਨੂੰ ਹੋਸਪਿਟਲ ਜਾਣਾ ਪਊਗਾ। ਮਿਸੀਸਾਗਾ ਦੀ ਗੱਲ ਆ, ਟ੍ਰਿਲੀਅਮ ਹੋਸਪਿਟਲ ਜਿਹੜਾ ਉੱਥੇ ਹੈਗਾ। ਤਾਂ ਫਾਈਨਲੀ ਉੱਥੇ ਪਹੁੰਚ ਗਏ।
ਹੂੰ
ਉੱਥੇ ਪਹੁੰਚਣ ਤੋਂ ਬਾਅਦ ਕੀ ਹੋਇਆ, ਤਾਂ ਜਦੋਂ ਕੁੜੀ ਉਹਨੇ ਦੱਸਿਆ ਨਾ ਕਿ ਹਾਂ ਉਹਦੇ ਕੋਈ ਦੋਸਤ ਰਿਸ਼ਤੇਦਾਰ ਜਿਹੜੇ ਇੱਥੇ ਰਹਿੰਦੇ ਨੇ, ਮਾਲਕ ਨੇ ਉਹਨਾਂ ਨੂੰ ਕੀਤਾ ਫੋਨ, ਹੋਸਪਿਟਲ ਬਚਾ ਲਿਆ, ਮਤਲਬ ਹੋਸਪਿਟਲ ਉਹਨਾਂ ਨੂੰ ਬੁਲਾ ਲਿਆ ਸਾਰਿਆਂ ਨੂੰ, ਅਤੇ ਆਪ ਉੱਥੋਂ ਆਪਦਾ ਚਲਾ ਗਿਆ ਵੀ ਹਾਂ ਚਲੋ ਠੀਕ ਹੈ, ਹੁਣ ਤੁਸੀਂ ਸਾਂਭੋ। ਚਲਾ ਗਿਆ। ਅਤੇ ਉਸ ਤੋਂ ਬਾਅਦ ਹੋਸਪਿਟਲ ਦੇ ਵਿੱਚ ਤਾਂ ਹਜੇ ਬਹੁਤ ਵੱਡਾ ਪ੍ਰੋਸੈਸ ਹੁੰਦਾ।
ਬਿਲਕੁਲ।
ਅਤੇ ਜੇ ਮੈਂ ਦੱਸਾਂ ਵੀ ਸ਼ਾਮ ਨੂੰ 5 ਵਜੇ ਉਹ ਕੁੜੀ ਹੋਸਪਿਟਲ ਪਹੁੰਚੀ, ਤਾਂ ਉਹਦੀ ਰਾਤ ਨੂੰ 11:30 12 ਵਜੇ ਵਾਰੀ ਆਈ ਕਾਊਂਟਰ 'ਤੇ ਜਾ ਕੇ ਇਹ ਦੱਸਣ ਵਾਸਤੇ ਕਿ ਹਾਂ ਮੇਰੀਆਂ ਉਂਗਲੀਆਂ ਨੇ, ਇਹਨਾਂ ਦੇ ਟਾਂਕੇ ਲੱਗਣਗੇ, ਇਲਾਜ ਕਰਾਉਣਾ। ਲਗਭਗ ਆਪਾਂ ਕਹਿ ਸਕਦੇ ਹਾਂ 8-9 ਘੰਟੇ ਉਹ ਕੱਟੀਆਂ ਹੋਈਆਂ ਉਂਗਲਾਂ ਲੈ ਕੇ ਰਸਤਿਆਂ 'ਚ ਭਟਕਦੀ ਰਹੀ, ਹੈ ਨਾ।
ਹੂੰ
ਅਤੇ ਉਸ ਤੋਂ ਇਲਾਵਾ ਹੈ ਨਾ ਜਦੋਂ ਦੇਖਿਆ ਉਹਦੇ ਦੋਸਤ ਰਿਸ਼ਤੇਦਾਰ ਨੇ ਆਲੇ ਦੁਆਲੇ ਉਸ ਹੋਸਪਿਟਲ ਦੇ ਵਿੱਚ, ਚੱਲ ਉਹ ਤਾਂ ਉਂਗਲਾਂ ਫੜ ਕੇ ਖੜ੍ਹੀ ਸੀ, ਉਸ ਤੋਂ ਅੱਗੇ ਕੋਈ ਇੱਕ ਚਾਈਨੀਜ਼ ਜਵਾਕ ਖੜ੍ਹਾ ਸੀ, ਛੋਟਾ ਜਿਹਾ ਕਹਿ ਸਕਦੇ ਹਾਂ ਆਪਾਂ 12-13 ਸਾਲ ਦਾ ਹੋਊਗਾ।
ਹੂੰ ਹੂੰ
ਉਹਨੇ ਉਹਦੇ ਅੱਖ 'ਤੇ ਕੁਛ ਲੱਗਿਆ ਸੀ, ਸੱਟ ਲੱਗੀ ਸੀ, ਉਹ ਅੱਖ ਐਂ ਫੜ ਕੇ ਖੜ੍ਹਾ ਰਿਹਾ ਓਨਾ ਚਿਰ।
ਹੂੰ
ਅਤੇ ਆਪਾਂ ਕਹਿ ਸਕਦੇ ਕਿੰਨਾ ਗੰਦਾ ਮੈਡੀਕਲ ਸਿਸਟਮ ਆ ਇੱਥੇ। ਜਵਾਕਾਂ 'ਤੇ ਜਾਂ ਕਿਸੇ ਦੇ ਕੋਈ ਸੱਟ ਫੇਟ ਲੱਗਦੀ ਆ, ਇਹ ਤਾਂ ਕਹਿੰਦੇ ਨੇ ਹੈ ਨਾ ਜਿਹੜੇ ਹੈਲੀਕਾਪਟਰ ਲੈ ਲੈ ਕੇ ਲੋਕਾਂ ਨੂੰ ਚੱਕ ਚੱਕ ਕੇ ਲੈ ਕੇ ਜਾਂਦੇ ਨੇ ਕਿ ਐਮਰਜੈਂਸੀ 'ਚ ਐਂ ਇਲਾਜ ਹੁੰਦੇ ਨੇ, ਹੈ ਨਾ।
ਵੀ ਏਅਰਲਿਫਟ ਕਰ ਲੈਂਦੇ ਨੇ ਉਹ। ਹੂੰ
ਕਿਹੜੇ ਹੈਲੀਕਾਪਟਰ, ਜਿਹੜੇ ਹਸਪਤਾਲ ਦੇ ਵਿੱਚ ਖੜ੍ਹੇ ਬੰਦਿਆਂ ਦੀ ਵਾਰੀ ਨਹੀਂ ਆ ਰਹੀ। ਸਭ ਤੋਂ ਪਹਿਲਾਂ ਉਹਨਾਂ ਦੀ ਲਾਈਨ ਲੱਗਦੀ ਆ ਉੱਥੇ ਕਾਊਂਟਰ 'ਤੇ ਕਿ ਹਾਂ ਤੁਸੀਂ ਪੇਮੈਂਟ ਕਿਵੇਂ ਕਰਨੀ ਆ, ਠੀਕ ਆ, ਉਹ ਕੁੜੀ ਨੂੰ ਹੈ ਨਾ ਇੰਨਾ ਪਤਾ ਨਹੀਂ ਸੀ, ਉਹ ਵੀ ਨਵੀਂ ਸੀ, ਤਾਂ ਉਹਦੇ ਮਾਲਕ ਨੇ ਉਹਨੂੰ ਇਹ ਗੱਲ ਕਹੀ ਕਿ ਇਹ ਨਾ ਕਹੀਂ ਕਿ ਹਾਂ ਤੂੰ ਕੰਮ 'ਤੇ ਲੱਗੀ ਸੀ, ਕਿਉਂਕਿ ਤੂੰ ਕੈਸ਼ 'ਤੇ ਕੰਮ ਕਰ ਰਹੀ ਆ ਤਾਂ ਸਿਆਪਾ ਪੈ ਜਾਊਗਾ ਕੋਈ। ਪਰ ਉਹ ਕੁੜੀ ਡਰੀ ਹੋਈ ਸੀ ਜਾਂ ਕੁਛ ਵੀ ਸੀ, ਉਹਨੇ ਦੱਸਤਾ ਕਿ ਮੈਂ ਕੰਮ 'ਤੇ ਹੀ ਸੀ, ਉੱਥੇ ਹੀ ਕਰਦੇ ਕਰਦੇ ਮੇਰੇ ਨਾਈਫ ਲੱਗਿਆ।
ਹੂੰ
ਤਾਂ ਉੱਥੇ ਉਹਨੇ ਇਹ ਤਾਂ ਭਰਤਾ ਕਿ ਮਤਲਬ ਲਿਖਤਾ ਕਿ ਮੈਂ ਕੰਮ ਤੋਂ ਹੀ ਸੱਟ ਖਾਧੀ ਆ, ਜੋ ਵੀ ਖਾਧੀ ਆ, ਅਤੇ ਪਰ ਕੋਈ ਐਵੇਂ ਦੀ ਇੰਸ਼ੋਰੈਂਸ ਨਹੀਂ ਹੈਗੀ ਸੀ ਕਿ ਹਾਂ ਉਹਨੂੰ ਪੇ ਨਾ ਕਰਨਾ ਪਵੇ।
ਹੂੰ ਸੱਚ ਵੀ ਸੀ। ਹੂੰ
ਪਹਿਲਾਂ ਉਹਦਾ ਬਿੱਲ ਬਣਿਆ $750 ਪਲੱਸ ਟੈਕਸ ਦਾ।
ਹੂੰ
ਉਸ ਤੋਂ ਬਾਅਦ ਉਹਨੂੰ ਇੱਕ ਰੂਮ ਜਾਂ ਫਿਰ ਕਹਿ ਸਕਦੇ ਹਾਂ ਇੱਕ ਜਿਹੜੀ ਉਹ ਹੁੰਦੀ ਆ ਅਲੋਟ ਹੁੰਦੀ ਆ ਜਿਹੜੀ ਜਗ੍ਹਾ 'ਤੇ ਉਹਦੇ ਟਾਂਕੇ ਵਗੈਰਾ ਲੱਗਣੇ ਨੇ, ਅਲੋਟ ਹੋਏ ਤਾਂ ਫਿਰ ਉਹਨੂੰ ਬਾਹਰ ਜਿਹੜੀਆਂ ਕੁਰਸੀਆਂ ਲੱਗੀਆਂ ਸੀ ਫਿਰ ਉੱਥੇ ਬਿਠਾਇਆ ਵੇਟ ਕਰਨ ਵਾਸਤੇ।
ਹੂੰ
ਫਿਰ ਉਹਨੇ 1.5 ਤੋਂ 2 ਘੰਟੇ ਵੇਟ ਕੀਤੀ ਕਦੋਂ ਉਹਦੀ ਵਾਰੀ ਆਊਗੀ ਟਾਂਕੇ ਲੱਗਣ ਵਾਸਤੇ। ਫਿਰ ਅਗਲੇ 2 ਘੰਟਿਆਂ ਬਾਅਦ ਉਹ ਅੰਦਰ ਗਈ। ਅੰਦਰ ਜਾਣ ਤੋਂ ਬਾਅਦ ਲਗਭਗ 20-25 ਮਿੰਟ ਉੱਥੇ ਕੋਈ ਡਾਕਟਰ ਨਹੀਂ ਆਇਆ ਹੈਗਾ। ਅਤੇ ਫਿਰ ਉਸ ਤੋਂ ਬਾਅਦ ਚੱਲ ਠੀਕ ਆ ਨਾ, ਜਿਵੇਂ ਆਪਣੇ ਜਵਾਕ ਕਹਿੰਦੇ ਨੇ ਵੀ ਟਾਂਕਿਆਂ ਤੋਂ ਡਰ ਲੱਗਦਾ, ਕਿਵੇਂ ਨਾ ਕਿਵੇਂ ਕਰਕੇ ਕੋਈ ਉਹ ਗੂੰਦ ਗਾਂਦ ਜਿਹੀ ਲਾ ਕੇ ਉਹਨਾਂ ਨੇ ਬਿਨਾਂ ਟਾਂਕਿਆਂ ਤੋਂ ਐਵੇਂ ਕਰਕੇ ਉੱਪਰ ਕੋਈ ਪੱਟੀ ਨਹੀਂ, ਕੋਈ ਕੁਛ ਨਹੀਂ, ਦਲੇਰ ਉਂਗਲੀਆਂ ਵੱਢੀਆਂ ਹੋਈਆਂ ਸੀ, ਉੱਥੇ ਉਹਨਾਂ ਨੇ ਗੂੰਦ ਜਿਹੀ ਲਾਈ ਅਤੇ ਬੈਂਡੜਾਂ ਲਾ ਕੇ ਕਹਿ ਤਾ ਚਲੋ ਠੀਕ ਹੈ, ਅਤੇ ਹੁਣ ਤੁਸੀਂ ਆਪਦਾ ਆਪ ਦੇਖੋ। ਇਸ ਤੋਂ ਬਾਅਦ ਹੁਣ ਅਗਲਾ ਚੈਲੰਜ ਸੀ ਕਿ ਹਾਂ ਪਹਿਲਾਂ ਤਾਂ ਅਗਲੇ ਦੇ ਸੱਟ ਲੱਗੀ, ਖੂਨ ਨਿਕਲਿਆ ਹੈ ਨਾ, ਅਤੇ ਜਵਾਕ ਉੱਦਾਂ ਸ਼ੌਕ 'ਚ ਆ ਜਾਂਦਾ, ਛੋਟੀ ਉਮਰ ਦੇ ਵਿੱਚ ਜਵਾਕ ਇੱਥੇ ਆ ਜਾਂਦੇ ਨੇ। ਉਸ ਤੋਂ ਬਾਅਦ $750 ਦਾ ਬਿੱਲ, ਜਿਹੜੇ ਜਵਾਕ ਆਪਦੀ ਫੀਸ ਭਰਨ ਵਾਸਤੇ ਨਹੀਂ ਪੈਸੇ ਇਕੱਠੇ ਹੋ ਰਹੇ ਹੈਗੇ, ਕੰਪਨੀ ਦਾ ਮਾਲਕ ਜਾਂ ਰੈਸਟੋਰੈਂਟ ਦਾ ਮਾਲਕ ਤਾਂ ਇਹ ਕਹਿ ਗਿਆ ਕਿ ਹਾਂ ਵੀ ਇਹ ਤਾਂ ਆਪੇ ਭਰਨਾ ਪਊਗਾ, ਤੂੰ ਕੈਸ਼ 'ਤੇ ਕੰਮ ਕਰਦੀ ਸੀ, ਨਹੀਂ ਤਾਂ ਤੇਰੇ ਵਾਸਤੇ ਪ੍ਰੋਬਲਮ ਹੋਊਗੀ, ਤੇਰੀ PR 'ਤੇ ਅੱਗੇ ਕੋਈ ਗੱਲਬਾਤ ਆ ਸਕਦੀ ਹੈ।
ਹੂੰ ਡਰਾਤੀ।
ਸਿੱਧਾ ਇਹ ਡਰਾ ਦਿੰਦੇ ਨੇ, ਇਹ ਡਰਾ ਦਿੰਦੇ ਨੇ।
ਹੂੰ
ਪਰ ਹੁਣ ਗੱਲ ਇਹ ਸੀ ਨਾ, ਉਹਦੇ ਨਾਲ ਜਿਹੜੇ ਰਹਿੰਦੇ ਸੀ ਉਹਨਾਂ ਨੇ ਕਹਿ ਤਾ ਵੀ ਕੈਸ਼ 'ਤੇ ਕੰਮ ਕਰਨਾ ਵੀ ਕਿਹੜਾ ਇਲੀਗਲ ਹੁੰਦਾ, ਟੈਕਸ ਕਹਿ ਦੀ ਮੈਂ ਟੈਕਸ ਫਾਈਲ ਕਰਨਾ ਸੀ ਐਂਡ 'ਤੇ, ਤਾਂ ਕਰਕੇ ਮੈਂ ਕੰਮ ਕੀਤਾ। ਅਤੇ ਐਵੇਂ ਕਰਕੇ ਉਹਨੂੰ ਇੱਕ ਅੱਧੀ ਵਾਰ ਕਾਲ ਆਈ ਕਿ ਹਾਂ ਤੁਹਾਡੀ $750 ਪੇਮੈਂਟ ਪਈ ਆ।
ਹੂੰ
ਉਵੇਂ ਕਿਵੇਂ ਨਾ ਕਿਵੇਂ ਕਰਕੇ ਉਹ ਲੇਬਰ ਜਿਹੜਾ ਹੁੰਦਾ
ਲੇਬਰ ਕੋਰਟ।
ਆਪਣਾ ਇਹ ਨਹੀਂ ਹੁੰਦਾ ਲੇਬਰ ਕੋਰਟ ਹੁੰਦਾ ਹੈ ਨਾ, ਉਹਦੇ ਵਿੱਚ ਉਹਨੇ ਆਪਣਾ ਕੁਛ ਫਾਈਲ ਕੀਤਾ ਔਨਲਾਈਨ ਅਤੇ ਬਿੱਲ ਆਇਆ ਅਤੇ ਉਹ ਦੇ ਗਿਆ, ਓਨਰ ਦੇ ਗਿਆ ਜਵਾਬ ਵੀ ਮੈਂ ਤਾਂ ਕਰ ਨਹੀਂ ਸਕਦਾ।
ਹੂੰ
ਹਾਂ, ਪਹਿਲਾਂ ਤਾਂ ਜਦੋਂ ਬਿੱਲ ਆਇਆ ਓਨਰ ਦੇ ਗਿਆ ਜਵਾਬ, ਫਿਰ ਉਸ ਤੋਂ ਬਾਅਦ ਉਹਨੇ ਫਾਈਲ ਕਰਕੇ ਭੇਜਿਆ। ਰਾਈਟ ਅਵੇ ਲਗਭਗ ਘੰਟੇ ਦੇ ਵਿੱਚ ਵਿੱਚ ਉਹਨੇ ਓਨਰ ਨੇ ਮੈਸੇਜ ਕਰਤਾ ਕਿ ਹਾਂ ਤੇਰਾ ਮੈਂ ਬਿੱਲ ਆਪਣੇ ਆਪ ਪੇ ਕਰ ਦੇਣਾ ਤੈਨੂੰ, ਤੂੰ ਇੱਥੋਂ ਪੇ ਕਰ ਦੇ, ਮੈਂ ਤੈਨੂੰ ਹੁਣੇ ਦੇ ਹੁਣੇ $800 ਭੇਜ ਦੇਣਾ, ਪਰ ਕੁਛ ਕਰਨ ਦੀ ਲੋੜ ਨਹੀਂ, ਕੈਂਸਲ ਕਰ ਦੇ ਜੋ ਕਰ ਰਹੀ।
ਹੂੰ
ਵੀ ਐਵੇਂ ਦਾ ਕੁਛ ਹੋ ਰਿਹਾ ਇੱਥੇ ਜਵਾਕਾਂ ਨਾਲ, ਇੰਨਾ ਕੁਛ ਹੁੰਦਾ।
ਓਨਰ punjabi ਤੀ?
ਕਿਸੇ ਓਨਰ ਆਪਾਂ ਕਹਿ, ਮੈਂ ਤੁਹਾਨੂੰ ਗੱਲ ਦੱਸਾਂ, ਆਪਣੇ ਸ਼ਾਇਦ ਅੰਬਾਲੇ ਵੱਲ ਦਾ ਸੀ ਬੰਦਾ ਉਹ।
ਇਹ ਆਪਣੇ punjabi ਦੇਖ ਲਓ ਨਾ ਵੀ ਕਿੰਨੀ ਇਨਸਾਨੀਅਤ ਹੈ ਨਹੀਂ।
ਹਾਂ
ਇੱਕ ਪਾਸੇ ਆਪਾਂ ਕਹਿੰਦੇ ਹਾਂ ਵੀ ਆਪਣੀ ਨਾ ਗੁਰੂ ਪੀਰਾਂ ਦੀ ਧਰਤੀ ਤੋਂ ਆਏ ਹਾਂ ਆਪਾਂ, ਆਪਣਾ ਧਰਮ ਕਿੱਡਾ ਵਿਦਵਾਨ, ਅਤੇ ਉਹਦੇ ਵਿੱਚ ਹੀ ਇਹੋ ਜਿਹੇ ਮੱਸੇ ਰੰਗੜ ਵੀ ਨਹੀਂ ਫਿਰਦੇ ਨੇਗੇ।
ਬਿਲਕੁਲ। ਹੁਣ ਉਹੀ ਆ, ਹੁਣ ਉੱਪਰੋਂ ਮੈਡੀਕਲ ਸਿਸਟਮ ਦਾ ਤਾਂ ਇੰਨਾ ਗੰਦਾ ਜੋ ਹਾਲਾਤ ਹੈਗੇ ਨੇ ਇੱਥੇ ਹੈ ਨਾ, ਪਹਿਲਾਂ ਹੀ ਬਿੱਲ ਕੱਟ ਦਿੰਦੇ ਨੇ।
ਹੂੰ।
ਜੇ ਆਪਾਂ ਗੱਲ ਕਹੀਏ ਨਾ, ਜਿਵੇਂ ਕਈ ਵਾਰ ਕਹਿੰਦੇ ਨੇ ਚੱਲ ਠੀਕ ਆ, ਨਾਲ ਦੀ ਨਾਲ ਤਾਂ ਨਹੀਂ ਪੈਸੇ ਮੰਗੇ, ਬਾਅਦ ਦੇ ਵਿੱਚ ਬਿੱਲ ਮੰਗ ਰਹੇ ਨੇ। ਪਰ ਗੱਲ ਇਹ ਹੈ ਕਿ ਜਵਾਕ ਪਹਿਲਾਂ ਹੀ ਸਟ੍ਰੈਸ ਦੇ ਵਿੱਚ ਨੇ, ਕਿੰਨੇ ਕੁ ਬਿੱਲ ਕਿਵੇਂ ਭਰੀ ਜਾਣਗੇ?
ਨਹੀਂ, ਬਿੱਲ ਭਰ ਦੇਣਗੇ, ਠੀਕ ਹੈ, ਸਾਡੇ ਤੋਂ ਬਿੱਲ ਭਰਾ ਲਓ, ਅਸੀਂ ਤੁਹਾਨੂੰ ਕਹਿੰਦੇ ਨਹੀਂ, ਠੀਕ ਹੈ, ਅਸੀਂ ਕਮਾਉਂਦੇ ਹਾਂ ਆਪਦੇ ਵਾਸਤੇ ਕਮਾਉਂਦੇ ਹਾਂ, ਆਪਦੇ ਖਾਣ ਪੀਣ ਵਾਸਤੇ, ਆਪਦੀ ਸਿਹਤ ਵਾਸਤੇ ਕਮਾਉਂਦੇ ਹਾਂ, ਠੀਕ ਹੈ, ਸਿਹਤ ਕਮਾਉਂਦੇ ਫਿਰਦੇ ਹਾਂ, ਆਹੀ ਚੀਜ਼ ਆ, ਅਤੇ ਸਾਡੇ ਤੋਂ ਬਿੱਲ ਭਰਾ ਲਓ, ਪਰ ਸਾਡਾ ਇਲਾਜ ਤਾਂ ਟਾਈਮ ਸਿਰ ਕਰੋ।
750 ਡਾਲਰ ਕਿਹੜਾ ਘੱਟ ਹੁੰਦਾ। ਹਾਂ
ਜਿਹੜੀ ਉੱਥੇ ਖੱਜਲ ਖੁਆਰੀ ਹੋਈ ਹੈ, ਟੁੱਟੀਆਂ ਉਂਗਲਾਂ ਲੈ ਕੇ ਉਹ ਵਿਚਾਰੀ ਕਿੱਥੇ ਤੋਂ ਕਿੱਥੇ ਤੱਕ ਭੜਕਦੀ ਰਹੀ, ਉਹਦਾ ਕਮ ਸੇ ਕਮ ਪਹਿਲ ਦੇ ਆਧਾਰ 'ਤੇ ਇਲਾਜ ਹੋਣਾ ਚਾਹੀਦਾ। ਤੁਹਾਡੀ ਐਮਰਜੈਂਸੀ ਕਿਹੜੇ ਕੰਮ ਦੀ? ਇਹਨਾਂ ਦੀ ਐਮਰਜੈਂਸੀ ਤਾਂ 12-12 ਘੰਟੇ ਲਾਈਨ 'ਚ ਖੜ੍ਹਾਉਣ ਵਾਲਾ ਕੰਮ ਆ, ਉਹ ਐਮਰਜੈਂਸੀ ਹੈ canada ਦੀ। ਅਸੀਂ ਦੇਖੋ, ਅਸੀਂ ਸਿਸਟਮ ਨੂੰ ਨਿੰਦ ਨਹੀਂ ਰਹੇ, ਠੀਕ ਹੈ, canada ਤੁਹਾਨੂੰ ਖਾਣ ਨੂੰ ਦਿੰਦਾ, ਸਾਰਾ ਕੁਛ ਦਿੰਦਾ, ਪੈਸਾ ਕਮਾਉਣ ਨੂੰ ਸਾਰਾ ਕੁਛ ਠੀਕ ਹੈ ਦਿੰਦਾ, ਪਰ ਸਿਸਟਮ ਤੋਂ ਜਾਣੂ ਹੋਣਾ ਵੀ ਜ਼ਰੂਰੀ ਹੈ ਵੀ ਸਿਸਟਮ ਇੱਥੇ ਇੱਦਾਂ ਵਰਕ ਕਰਦਾ। ਤੁਸੀਂ ਐਂ ਦੱਸੋ ਯਾਰ, ਉਰੇ ਜਿੰਨੇ ਪੁਰਾਣੇ ਨੇਗੇ, ਕੋਈ punjabi ਨੇ, ਇਲਾਜ ਕਰਾਉਣ ਇੰਡੀਆ ਕਾਹਤੋਂ ਭੱਜਦੇ ਨੇ?
ਹਾਂ,
ਕਿਉਂਕਿ ਚੀਕਾਂ ਕਢਾ ਰੱਖੀਆਂ ਹੁੰਦੀਆਂ ਨੇ ਸਿਸਟਮ ਨੇ। ਨਾ ਤਾਂ ਕੋਈ ਡਾਕਟਰ ਟਾਈਮ ਸਿਰ ਆਵੇ, ਠੀਕ ਹੈ, ਘਰੇ ਬੈਠੇ ਉਹ ਕਰੀ ਜਾਂਦੇ ਹੁੰਦੇ ਨੇ, ਕੋਈ ਨਹੀਂ ਉਹ ਕਰਦਾ, ਕੋਈ ਵਕੇਸ਼ਨਾਂ 'ਤੇ ਗਿਆ ਹੋਇਆ ਹੁੰਦਾ, ਕੋਈ ਕਿਤੇ, ਇਹਨਾਂ ਨੂੰ ਪਈ ਉਹ ਹੈ ਨਹੀਂ, ਪਈ ਉਹ ਹੈ ਨਹੀਂ ਇਹਨਾਂ ਨੂੰ ਸਿਸਟਮ ਦੀ ਉਹ ਚੀਜ਼ ਆ।
ਉਹੀ ਆ,
ਆਪਾਂ ਕਹਿੰਦੇ ਹਾਂ ਵੀ ਡਾਕਟਰ ਦਾ ਸਭ ਤੋਂ ਪਹਿਲਾ ਧਰਮ ਹੈ ਇਹ ਵੀ ਹਾਂ, ਧਰਮ ਆ ਡਾਕਟਰ ਵਾਸਤੇ ਇੱਕ ਵੀ ਉਹ ਕਰਨਾ ਹੈ ਨਾ, ਮਰੀਜ਼ ਨੂੰ ਸਹੀ ਕਰਨਾ, ਠੀਕ ਆ, ਪਰ ਇਹ ਧਰਮ ਥੋੜ੍ਹੀ ਮੰਨਦੇ ਨੇ।
ਕਿਸੇ ਦੀ ਜਾਨ ਬਚਾਉਣਾ। ਹੂੰ
ਆਪਾਂ ਆਪਣੇ ਕੰਟਰੀ ਨੂੰ, ਇੰਡੀਆ ਨੂੰ ਜਿੰਨਾ ਮਰਜ਼ੀ ਨਿੰਦ ਲਓ ਯਾਰ, ਪੰਜਾਬ 'ਚ ਆਇਆ, ਪੰਜਾਬ 'ਚ ਉਹ ਆ, ਪਰ ਪੰਜਾਬ 'ਚ ਆਹ ਤਾਂ ਨਹੀਂ, ਇਹੋ ਜਿਹਾ ਕੁਛ ਤਾਂ ਨਹੀਂ ਹੈਗਾ ਪੰਜਾਬ 'ਚ।
ਹੂੰ
ਕਿਸੇ ਦਾ ਮੋਢਾ ਉਤਰ ਗਿਆ, ਨਾਲ ਦੀ ਨਾਲ ਚਾੜ੍ਹ ਤਾਂ ਦਿੰਦੇ ਨੇ, ਇਹੋ ਜਿਹੇ ਇਲਾਜ ਤਾਂ ਹੈਗੇ ਨੇ। ਉਰੇ ਮੋਢਾ ਉਤਰ ਗਿਆ, ਪਹਿਲਾਂ ਤਾਂ ਐਕਸਰੇ ਕਰਾਓ, ਫਿਰ ਉਦੋਂ ਬਾਅਦ ਡਾਕਟਰ ਲਵੇ ਜਾਓ, ਫਿਰ ਡਾਕਟਰ ਦੀ ਅਪੋਇੰਟਮੈਂਟ ਲਓ, ਫਿਰ ਡਾਕਟਰ ਉਦੋਂ ਬਾਅਦ ਦੇਖੂਗਾ, ਨਾਲੇ ਉਵੇਂ ਚਾੜ੍ਹਦਾ ਵੀ ਹੈ ਨਹੀਂ ਮੋਢਾ, ਫਿਰ ਉਹ ਲਾ ਦੂਗਾ ਉਰੇ ਸਿਸਟਮ ਜੇ ਕਈ ਚੀਜ਼ਾਂ ਕਰ ਦੂਗਾ, ਮਤਲਬ ਉਹ ਹੈ ਹੀ ਨਹੀਂ ਸਿਸਟਮ ਯਾਰ ਕੋਈ ਢਾਹ ਭੰਨ ਕਰਨ ਨੂੰ।
ਉਹੀ ਆ। ਨਾਲੇ ਦਲੇਰ, ਇੱਕ ਭੁਲੇਖਾ ਨਾ ਰਹਿ ਜੇ ਸਾਰਿਆਂ ਨੂੰ, ਜਿਵੇਂ ਤੂੰ ਚਾਰ ਪੰਜ ਚੀਜ਼ਾਂ ਇਕੱਠੀਆਂ ਗਿਣਾਤੀਆਂ ਹਨਾ, ਪਹਿਲਾਂ ਡਾਕਟਰ ਕੋਲ ਜਾਓ, ਪਹਿਲਾਂ ਫਿਰ ਕੁਛ ਟੈਸਟ ਕਰਾਓ, ਫਿਰ ਟੈਸਟ ਦੀ ਰਿਪੋਰਟ ਆਊਗੀ, ਫਿਰ ਤੁਸੀਂ ਦੁਬਾਰਾ ਡਾਕਟਰ ਕੋਲ ਜਾਓਗੇ।
ਹਾਂ
ਇਹ ਪ੍ਰੋਸੈਸ ਇੱਕ ਦਿਨ ਦਾ ਨਹੀਂ ਹੈਗਾ ਇੰਡੀਆ ਵਾਂਗੂ, ਇਹ ਪ੍ਰੋਸੈਸ ਹੈਗਾ ਲਗਭਗ 4 ਤੋਂ 5 ਮਹੀਨਿਆਂ ਦਾ।
ਹਾਂ ਹਾਂ ਹਾਂ
ਪਹਿਲਾਂ ਡਾਕਟਰ ਕੋਲ ਜਾਓ, ਫਿਰ ਉਹਦੀ ਕੀ ਟੈਸਟ ਦੀ ਡੇਟ ਆਊਗੀ, ਉਹ ਡੇਟ ਆਈ ਨਹੀਂ ਪਤਾ 1.5 ਮਹੀਨੇ ਬਾਅਦ ਮਿਲੂਗੀ, ਫਿਰ ਦਾ ਟੈਸਟ ਦੀ ਰਿਪੋਰਟ ਆਊਗੀ, ਉਹ ਆਈ ਨਹੀਂ ਪਤਾ 1 ਮਹੀਨੇ ਬਾਅਦ ਆਵੇ, ਫਿਰ ਉਸ ਤੋਂ ਬਾਅਦ ਦੁਬਾਰਾ ਡਾਕਟਰ ਦੀ ਅਪਾਇੰਟਮੈਂਟ ਲੈਣੀ ਪਊਗੀ ਉਸਦੀ, ਫਿਰ ਇਹ ਨਹੀਂ ਤਾਂ ਉਹਨੂੰ 2 ਮਹੀਨੇ ਲੱਗ ਜਾਣਾ। ਮੈਨੂੰ ਇੱਕ ਯਾਦ ਆ, punjabi ਬਜ਼ੁਰਗ ਦੀ ਹੀ ਗੱਲ ਆ, ਮੈਂ ਤੁਹਾਨੂੰ ਕਿਸੇ ਹੋਰ ਵੀਡੀਓ 'ਚ ਦੱਸੂੰਗਾ।
ਹਾਂ
ਦੋ ਸਟੋਰੀਆਂ ਮੇਰੇ ਕੋਲ ਐਵੇਂ ਦੀਆਂ ਨੇ। ਉਹਨਾਂ ਦਾ ਆਪਰੇਸ਼ਨ ਹੋਣਾ ਸੀ, ਉਹਨਾਂ ਨਾਲ ਕੋਈ ਪ੍ਰੋਬਲਮ ਸੀ ਹੈ ਨਾ, ਬਾਥਰੂਮ ਪੇਸ਼ਾਬ ਜਾਣ ਦੀ ਕੋਈ ਪ੍ਰੋਬਲਮ ਆਉਂਦੀ ਸੀ ਉਹਨਾਂ ਨੂੰ।
ਹੂੰ। ਆਹੋ ਆਹੋ, ਇਨ ਸ਼ੋਰਟ ਦੱਸ ਦੇ ਮਾੜਾ ਜਿਹਾ, ਫਿਰ ਗੱਲ ਪੂਰੀ ਵਿਸਥਾਰ ਨਾਲ ਗੱਲ।
ਉਹਨਾਂ ਨੂੰ ਅੱਧੀ ਅੱਧੀ ਰਾਤ ਨੂੰ ਲਗਭਗ ਹਰ ਘੰਟੇ ਬਾਅਦ ਉੱਠ ਕੇ ਜਾਣਾ ਪੈਂਦਾ ਸੀ, ਕੋਈ ਇਸ਼ੂ ਹੈਗਾ ਸੀ ਜਿਹਦੇ ਕਰਕੇ ਉਹਨਾਂ ਨੇ ਆਪਣਾ ਇਲਾਜ ਕਰਾਉਣਾ ਸੀ ਅਤੇ ਡਾਕਟਰ ਕੋਲ ਗਏ, ਉਹਨਾਂ ਦਾ ਹੋਣਾ ਸੀ ਆਪਰੇਸ਼ਨ।
ਹਾਂ। ਹੂੰ
ਹੁਣ ਤੁਸੀਂ ਆਪ ਸੋਚੋ, ਇੱਕ ਗੈਸ ਕਰਕੇ ਚਲੋ comment ਦੇ ਵਿੱਚ ਦੱਸ ਦਿਓ ਜਵਾਬ ਦੇਣ ਤੋਂ ਪਹਿਲਾਂ ਪਹਿਲਾਂ ਕਿ ਉਹਨਾਂ ਨੂੰ ਅਪੁਆਇੰਟਮੈਂਟ ਆਪਰੇਸ਼ਨ ਦੀ ਕਦੋਂ ਮਿਲੀ ਆ, ਹੈ ਨਾ।
ਹੂੰ।
ਮੈਂ 10 5-7 ਸੈਕਿੰਡ ਰੁਕਿਆ ਨਾ, ਇੱਕ ਵਾਰ comment ਦੇ ਵਿੱਚ ਤੁਸੀਂ ਲਿਖ ਕੇ ਦੱਸ ਦਿਓ ਵੀ ਕਿੰਨੇ ਟਾਈਮ ਦੀ ਉਹਨਾਂ ਨੂੰ ਅਪੁਆਇੰਟਮੈਂਟ ਮਿਲੀ ਹੋਊਗੀ।
ਮੈਂ ਕਹਿਣਾ ਰਹਿਣੇ ਦੇ, ਅਗਲੀ ਵੀਡੀਓ ਦੱਸੀ।
ਦਲੇਰ, ਤੇਰਾ ਕੀ ਗੈਸ ਆ ਦਲੇਰ ਵੈਸੇ?
ਮੈਨੂੰ ਐਂ ਲੱਗਦਾ ਵੀ 6 ਮਹੀਨੇ।
ਮੈਂ ਦੱਸਾਂ, 13 ਮਹੀਨੇ ਬਾਅਦ,
ਹੂੰ। ਇੱਕ ਸਾਲ ਇੱਕ ਮਹੀਨਾ।
1 ਸਾਲ 1 ਮਹੀਨੇ ਬਾਅਦ ਆਪਰੇਸ਼ਨ ਦੀ ਉਸ ਬੰਦੇ ਨੂੰ ਇਹ ਗੱਲ ਕਹਿ ਦਿੱਤੀ ਕਿ 1 ਸਾਲ 1 ਮਹੀਨਾ, ਮਤਲਬ 13 ਮਹੀਨੇ ਤੂੰ ਹਰ ਘੰਟੇ ਬਾਅਦ ਰਾਤ ਨੂੰ ਉੱਠ ਕੇ ਵਾਸ਼ਰੂਮ ਜਾਣਾ ਪੈਣਾ ਹੀ ਆ ਤੈਨੂੰ, ਕਿਉਂਕਿ ਆਪਰੇਸ਼ਨ ਵਾਸਤੇ ਸਾਡੇ ਕੋਲ ਟਾਈਮ ਹੈ ਨਹੀਂ। ਠੀਕ ਆ।
ਸੋ
ਤੇ ਜਦੋਂ ਮੈਂ ਉਹਨੂੰ ਪੁੱਛਿਆ ਨਾ, ਉਹਨਾਂ ਨੂੰ, ਜਿਵੇਂ ਪੁਰਾਣੇ ਆਏ ਹੋਏ ਨੇ ਹਨਾ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਅਪਾਇੰਟਮੈਂਟ ਫਿਰ ਬਾਹਲੀ ਦੂਰ ਨਹੀਂ ਹੈਗੀ?
ਹੂੰ ਹੂੰ
ਫਿਰ ਕੀ ਹੋ ਗਿਆ, ਇਹ ਤਾਂ canada ਦਾ ਸਿਸਟਮ ਠੀਕ ਆ, ਵਧੀਆ, ਫਿਰ ਕੀ ਹੋ ਗਿਆ, ਚੱਲ ਕੋਈ ਗੱਲ ਨਹੀਂ, 13 ਮਹੀਨੇ ਬਾਅਦ ਮਿਲ ਗਈ, ਲੋਕ ਇੱਥੇ 2-2 ਸਾਲ ਵੇਟ ਕਰਦੇ ਨੇ। ਮੈਂ ਕਿਹਾ ਵੀ ਬੰਦਾ ਇੰਨਾ ਕੱਟੜ ਵੀ ਨਾ ਹੋਵੇ ਆਪਦੇ ਦੇਸ਼ ਬਾਰੇ, ਵੀ ਜਿਹੜੀ ਚੀਜ਼ ਗਲਤ ਆ ਉਹਨੂੰ ਤਾਂ ਗਲਤ ਕਹੋ।
ਹੂੰ, ਸਹੀ ਗੱਲ ਆ। ਕਹਿ ਹੀ ਨਹੀਂ ਸਕਦੇ ਬਾਈ, ਨਾ ਤਾਂ ਉਰੇ ਤੁਸੀਂ ਧਰਨੇ ਲਾ ਸਕਦੇ ਹੋ ਸਿਸਟਮ ਦੇ ਵਿਰੁੱਧ। ਕਿੰਨਾ ਕੁ ਟਾਈਮ ਲਾ ਲਓਗੇ? 4 ਦਿਨ ਲਾ ਲਓਗੇ, 5 ਦਿਨ ਲਾ ਲਓਗੇ, ਇੰਨੇ ਨੂੰ ਤੁਹਾਡੇ ਕੰਮ ਤੋਂ ਬਾਅਦ ਆ ਜਾਊਗੀ ਵੀ ਆ ਜਾ, ਨਹੀਂ ਫਿਰ ਜਾ ਘਰ ਨੂੰ ਜਾ, ਨਹੀਂ ਆ ਜਾ।
ਦਲੇਰ, ਇਹ ਦੇਸ਼ ਇਹੋ ਜਿਹਾ ਨਾ, ਜਿਹੜਾ ਬੰਦਾ ਇਹਨਾਂ ਦੇ ਵਿਰੁੱਧ ਖੜਦਾ, ਧਰਨੇ ਲਾਉਂਦਾ, ਇਹ ਬੋਰੀ ਬਿਸਤਰਾ ਚੁਕਾ ਦਿੰਦੇ ਨੇ।
ਹੂੰ, ਸਹੀ ਗੱਲ ਹੈ। ਅਤੇ ਚਲੋ ਤੁਹਾਨੂੰ ਐਂ ਕਹਿੰਦੇ ਆ, ਹਾਂ ਹਾਂ, ਵੀ ਕੰਮ 'ਤੇ ਜੋ ਕੋਈ ਵੀ ਕੋਈ ਕੰਮ ਕਰਦਾ ਵਰਕ ਪਲੇਸ 'ਤੇ ਬਈ, ਆਪਦੀ ਸੇਫਟੀ ਤੋਂ ਉੱਪਰ ਹੋ ਕੇ ਕੰਮ ਨਾ ਕਰੋ।
ਹੋਰ ਜਿਵੇਂ ਆ ਅੱਜ ਕੱਲ੍ਹ ਵੀ ਹੈਲਥ।
ਤੁਹਾਡੀ ਸੇਫਟੀ ਨੂੰ ਪਹਿਲ 'ਤੇ ਰੱਖੋ।
ਬਿਲਕੁਲ।
ਜੇ ਤੁਹਾਨੂੰ ਨਹੀਂ ਸਹੀ ਲੱਗਦਾ ਕੰਮ ਕਰਨਾ, ਇਹ ਨਾ ਦੇਖੋ ਵੀ ਸਾਨੂੰ ਕੰਮ ਲੇਟ ਮਿਲਿਆ ਯਾਰ, ਕੰਮ ਕਰਨਾ ਹੀ ਪਊਗਾ ਹੈ ਨਾ, ਮਸੀਂ ਕੰਮ ਮਿਲਿਆ, ਪਰ ਨਹੀਂ ਯਾਰ, ਤੁਹਾਡੀ ਸਿਹਤ ਪਹਿਲਾਂ।
ਹੂੰ।
ਜੇ ਤੁਸੀਂ ਨਹੀਂ ਕਰ ਸਕਦੇ ਉਹ ਕੰਮ ਤਾਂ ਜਵਾਬ ਦੇ ਦਿਓ, ਨਹੀਂ ਸਾਡੇ ਤੋਂ।
ਬਿਲਕੁਲ
ਤੁਹਾਡੀ ਇਹ ਪ੍ਰਾਇਓਰਟੀ ਹੈ, ਸਿਹਤ ਤੁਹਾਡੀ ਪ੍ਰਾਇਓਰਟੀ ਹੈ।
ਬਿਲਕੁਲ ਬਿਲਕੁਲ। ਦਲੇਰ, ਮੈਂ ਵੀ ਇੱਕ ਜਿਹੜੀ ਜੌਬ ਕਰਦਾ ਸੀ, ਜਿਸ 'ਤੇ ਮੈਂ PR ਹੋਇਆ ਸੀ, ਉਸ ਤੋਂ ਬਾਅਦ ਮੈਂ ਉਹਦੇ ਰਿਲੇਟਡ ਜੌਬ ਲੱਭੀ ਸੀ। ਉਹਦੇ ਵਿੱਚ ਕੀ ਸੀ ਨਾ, ਪ੍ਰਿੰਟਿੰਗ ਦਾ ਕੰਮ ਸੀ।
ਹਾਂ ਹਾਂ
ਉਹਦੇ ਵਿੱਚ ਆਪਾਂ ਉਹ ਨਹੀਂ ਹੁੰਦਾ, ਬਾਡੀ 'ਚ ਪੀਐਚ ਹੁੰਦਾ, ਮਤਲਬ ਕਿੰਨੇ ਪਰਸੈਂਟ ਹੁੰਦਾ ਨਾ, ਇੱਕ ਐਸਿਡ ਦਾ ਪਰਸੈਂਟ 7% ਹੁੰਦਾ ਕੁਛ, ਅਤੇ ਉਹ ਆਪਾਂ ਬਾਡੀ ਦੇ ਵਿੱਚ ਰੱਖ ਸਕਦੇ ਹਾਂ, ਉਹੀ ਹੋਣਾ ਚਾਹੀਦਾ, ਆਪਣੇ ਫੂਡ ਦੇ ਵਿੱਚ ਵੀ ਉਨਾ ਹੀ ਹੋਣਾ ਚਾਹੀਦਾ।
ਹਾਂ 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 ਹੂੰ।
ਪਰ ਉਸ ਕੰਮ 'ਤੇ 100% ਪੀਐਚ ਨੂੰ ਇਨਹੇਲ ਕਰ ਰਿਹਾ ਸੀ ਮੈਂ ਅੰਦਰ, ਅਤੇ ਮੈਂ 1-2 ਸਾਲ ਤੱਕ ਕੰਮ ਕੀਤਾ, ਪਰ ਉਸ ਤੋਂ ਬਾਅਦ ਮੈਂ ਉਹ ਕੰਮ ਛੱਡਤਾ। ਮੈਂ ਕਿਹਾ ਕਿ ਹੈ ਨਾ ਵੀ ਇੱਕ ਸਿਹਤ ਬਹੁਤ ਜ਼ਿਆਦਾ ਜ਼ਰੂਰੀ ਆ, ਮੈਂ ਉਸ ਜੋਬ ਤੋਂ 4-5 ਘੱਟ ਡਾਲਰਾਂ 'ਤੇ ਕਿਤੇ ਹੋਰ ਜੋਬ ਕਰ ਲੂੰਗਾ, ਪਰ ਐਟਲੀਸਟ ਹੈ ਨਾ ਕਿ ਆਹ ਕੋਈ ਸਿਹਤ ਵਾਲਾ ਸਿਆਪਾ ਨਹੀਂ ਹੋਊਗਾ। ਤਾਂ ਕਰਕੇ ਕਹਿਣਾ ਵੀ ਚਾਰ ਪੈਸੇ ਘੱਟ ਕਮਾ ਲਓ, ਪਰ ਆਪਦੀ ਸਿਹਤ ਨਾਲ ਖਿਲਵਾੜ ਨਾ ਕਰੋ, ਹੈ ਨਾ।
ਜ਼ਰੂਰੀ ਹੈ। ਬਿਲਕੁਲ, ਇਹ ਜ਼ਰੂਰੀ ਚੀਜ਼ ਹੈ।
ਤੁਸੀਂ ਜਿਹੜਾ ਉਸ ਮੁੰਡੇ ਦੀ ਗੱਲ ਆ ਜਿਹੜੀ ਆਪਾਂ ਸਟਾਰਟ ਦੇ ਵੀਡੀਓ 'ਚ ਕੀਤੀ ਆ, ਵੀ ਜੇ ਤੁਹਾਡੀ ਨੀਂਦ ਨਹੀਂ ਪੂਰੀ ਹੋਈ ਤਾਂ ਤੁਸੀਂ ਅੱਜ ਕੰਮ 'ਤੇ ਨਾ ਜਾਓ, ਇਹ ਤਾਂ ਤੁਹਾਡਾ ਆਪਣਾ ਪਰਸਨਲ ਸੀ ਨਾ, ਘੱਟੋ ਘੱਟ ਨੁਕਸਾਨ ਤਾਂ ਨਹੀਂ ਹੋਊਗਾ। ਹੁਣ ਉੱਪਰੋਂ ਥਰਡ ਪਾਰਟੀ ਇੰਸ਼ੋਰੈਂਸ ਸੀ, ਉਹਦੀ ਗੱਡੀ ਖਤਮ ਹੋ ਗਈ, ਉਹਨੂੰ ਕੁਛ ਨਹੀਂ ਮਿਲਦਾ। ਜਿਹੜੀ ਉਹਦੇ ਸੱਟ ਫੇਟ ਲੱਗੀ ਆ, ਹੁਣ ਉਹ ਲਗਭਗ ਮਹੀਨਾ ਡੇਢ ਮਹੀਨਾ ਉਹ ਬੈੱਡ 'ਤੇ ਰਹਿ ਰਿਹਾ। ਇੰਨਾ ਸ਼ੁਕਰ ਵੀ ਹੈ ਨਾ ਕਿਸਮਤ ਰਹਿ ਗਈ, ਚੱਲ ਕੋਈ ਗੋਰਾ ਆ ਜਿਹਨੇ ਉਹਨੂੰ ਬਚਾਇਆ ਜਾਂ ਗੱਡੀ ਤੋਂ ਕੱਢਿਆ।
ਹੂੰ,
ਨੋਰਮਲ punjabi ਤਾਂ ਖੜ੍ਹ ਕੇ ਵੀਡੀਓ ਬਣਾਉਣ ਲੱਗ ਜਾਂਦੇ ਨੇ, ਵਿੱਚੋਂ ਨਹੀਂ ਕੱਢਦੇ ਹੈਗੇ।
ਸਹੀ ਗੱਲ ਹੈ।
ਉਹ ਤਾਂ ਕਿਸਮਤ ਰਹਿ ਗਈ, ਚੱਲ ਠੀਕ ਆ ਕੋਈ ਗੋਰਾ ਸੀ ਜਿਹਨੇ ਉਹਨੂੰ ਗੱਡੀ ਤੋਂ ਬਾਹਰ ਕੱਢ ਲਿਆ, ਵੀ ਪੂਰੀ ਬਾਡੀ ਵੀ ਮੱਚ ਸਕਦੀ ਸੀ ਬੰਦੇ ਦੀ।
ਹੂੰ ਹੂੰ। ਬਿਲਕੁਲ, ਮਤਲਬ ਚਲੋ ਵਧੀ ਹੋਈ ਸੀ ਨਾ, ਬਚਤ ਰਹਿ ਗਈ। ਅਤੇ ਬਾਈ ਤੁਹਾਨੂੰ ਕਹਿਣਾ ਵੀ ਆਪਦੀ ਸਿਹਤ ਦਾ ਜ਼ਰੂਰ ਧਿਆਨ ਰੱਖ ਕੇ ਚੱਲਿਆ ਕਰੋ, ਕਿਉਂਕਿ ਇਹਨਾਂ ਦੇ ਬਾਹਲਾ ਡਿਪੈਂਡ ਨਾ ਰਿਹਾ ਕਰੋ।
ਹਾਂ।
ਇਹਨਾਂ ਦਾ ਮੈਡੀਕਲ ਸਿਸਟਮ ਢਾਂਚਾ ਇੰਨਾ ਮਕਬੂਲ ਨਹੀਂ ਹੈਗਾ। ਇਹਨਾਂ ਦਾ ਵੀ ਕੀ, ਇਕੱਲੇ ਇਹਨਾਂ ਦਾ ਵੀ ਨਹੀਂ ਹੈਗਾ, ਇੰਗਲੈਂਡ ਦਾ ਵੀ ਨਹੀਂ ਹੈਗਾ, ਹਾਲੇ ਅਮਰੀਕਾ ਦਾ ਥੋੜ੍ਹਾ ਜਿਹਾ ਸਹੀ ਹੈ, ਸੇਮ ਆਸਟ੍ਰੇਲੀਆ ਦੇ ਹਾਲ ਨੇਗੇ।
ਮੈਨੂੰ ਐਂ ਨਹੀਂ ਸਮਝ ਆਉਂਦੀ ਯਾਰ, ਇੰਨੇ ਤੁਸੀਂ ਇਮੀਗ੍ਰੈਂਟ ਬੁਲਾ ਰਹੇ ਹੋ, ਚਾਰ ਡਾਕਟਰ ਨਹੀਂ ਬੁਲਾ ਸਕਦੇ, ਹਸਪਤਾਲ ਨਹੀਂ ਖੋਲ੍ਹ ਸਕਦੇ, ਇੰਨਾ ਤੁਹਾਡੀ GDP ਹੈ, ਇੰਨਾ ਤੁਹਾਨੂੰ ਪੈਸਾ ਬਣਦਾ, ਉਹ ਚੀਜ਼ਾਂ ਕਰਦਾ, ਯੂਕਰੇਨ ਭੇਜਣ ਨੂੰ, ਹੋਰ ਕਿਤੇ ਭੇਜਣ ਨੂੰ ਤੁਹਾਡੇ ਲਈ ਪੈਸਾ ਹੈਗਾ, ਪਰ ਨਹੀਂ ਤੁਸੀਂ ਆਪਦਾ ਮੈਡੀਕਲ ਢਾਂਚੇ ਨੂੰ ਨਹੀਂ ਸੁਧਾਰ ਦੇ ਸਕਦੇ ਹੈ ਨਾ।
ਬਿਲਕੁਲ
ਅਤੇ ਵੋਟਾਂ ਦੇ ਮੈਨੀਫੈਸਟੇਸ਼ਨ ਦੇ ਵਿੱਚ ਤੁਹਾਡਾ ਬੜਾ ਕੁਛ ਹੁੰਦਾ ਲਿਖਿਆ ਹੋਇਆ ਵੀ ਹਾਂਜੀ ਅਸੀਂ ਆਹ ਕਰ ਦਾਂਗੇ, ਵਾਹ ਕਰ ਦਾਂਗੇ, ਸਾਰੇ ਇੱਕੋ ਥਾਲੀ ਦੇ ਚੱਟੇ ਪੱਟੇ ਨੇ ਰਣਵੀਰ। ਆਪਣੇ ਪੋਲੀਟੀਸ਼ੀਅਨ ਲਾ ਲਾ, ਇਹ ਲਾ ਲਾ, ਇਹ ਸਾਰੇ ਇੱਕੋ ਜਿਹੇ ਨੇ। ਇਹ ਆਪਣਾ ਵੱਡਾ ਭੁਲੇਖਾ ਹੁੰਦਾ ਕਿ ਇਹਨਾਂ ਨੂੰ ਕੁਰਸੀ ਦੀ ਲੜਾਈ ਆ ਹਰੇਕ ਕਿਤੇ, ਹਰ ਕਿਤੇ ਕੁਰਸੀ 'ਤੇ ਪਾਵਰ ਦੀ ਲੜਾਈ ਹੈ, ਅਤੇ ਉਹਦੇ ਵਿੱਚ ਪੀਸੇ ਆਪਣੇ ਆਪ ਆਮ ਲੋਕ ਜਾਂਦੇ ਆਪਾਂ।
ਬਿਲਕੁਲ। ਦਲੇਰ, ਇਹ ਹੋਰ ਜਿੰਨੇ ਮਰਜ਼ੀ ਕੰਮ ਕਰੀ ਜਾਣ, ਪਰ ਜੇ ਕੋਈ ਇਹ ਗੱਲਬਾਤ ਹੋ ਜਾਏ ਨਾ ਕਿ ਹਾਂ ਹੌਸਪੀਟਲ ਖੋਲ੍ਹਣਾ, ਤਾਂ ਇਹ Non-profit ਆਰਗੇਨਾਈਜੇਸ਼ਨਾਂ ਬਣਾ ਕੇ ਕਹਿਣਗੇ ਵੀ ਹਾਂ ਡੋਨੇਸ਼ਨਾਂ ਪਾਓ, ਐਂ ਕਰੋ ਐਂ ਕਰੋ, ਹਸਪਤਾਲ ਬਣਾਉਣਾ ਵੀ ਲੋਕਾਂ ਦੇ ਪੈਸੇ ਨਾਲ ਹਸਪਤਾਲ ਬਣੂਗਾ। ਟੈਕਸ ਕਿਸ ਚੀਜ਼ ਦਾ ਦੇ ਰਹੇ? 30-30%, 32-32% ਦੇ ਲਈ ਟੈਕਸ ਕੱਟ ਜਾਂਦਾ ਇੱਕ ਹਫ਼ਤੇ ਦਾ।
ਉਹੀ ਤਾਂ ਦਿੱਕਤ ਹੈ।
ਟੈਕਸ ਕਿੱਥੇ ਜਾ ਰਹੇ ਆ? ਜੇ ਹਸਪੀਟਲ ਬਣਾਉਣ ਵਾਸਤੇ ਤੁਹਾਨੂੰ ਡੋਨੇਸ਼ਨਾਂ ਚਾਹੀਦੀਆਂ ਨੇ।
ਟੈਕਸ ਜਾ ਰਿਹਾ ਆਪਣਾ ਇੱਧਰ ਨੂੰ ਯੂਕਰੇਨ 'ਚ।
ਟੈਕਸ ਯਾਰ ਯੂਕਰੇਨ ਦੇ ਵਿੱਚ ਹਾਂ ਕਿਆ ਘੁੰਮ ਘੁਮਾ ਕੇ ਕਾਲਾ ਹੋ ਕੇ ਸਾਡੇ ਕੋਲ ਵਾਪਸ ਆਊਗਾ।
ਸਹੀ ਗੱਲ।
ਸਰਕਾਰ ਆਵੇ ਨਾ ਆਵੇ, ਪੈਸਾ ਬੜਾ ਆ ਜਾਊਗਾ।
ਅਤੇ ਚਲੋ ਆਹੀ ਨੋਟ 'ਤੇ ਗੱਲ ਖਤਮ ਕਰ ਦਿਆਂਗੇ।
ਤੇ
ਅਤੇ ਜੇ ਤੁਹਾਨੂੰ ਸਾਡਾ ਪੋਡਕਾਸਟ ਜਾਂ ਗੱਲਬਾਤ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, comment ਜ਼ਰੂਰ ਕਰਿਓ ਅਤੇ ਕੋਈ ਨਾ ਕੋਈ ਇੱਕ ਇਮੋਜੀ ਜ਼ਰੂਰ ਲਾ ਦਿਓ ਤਾਂ ਜੋ ਸਾਨੂੰ ਪਤਾ ਲੱਗੇ ਤੁਸੀਂ ਅਖੀਰ ਤੱਕ ਦੇਖੇ ਆ। ਅਸੀਂ ਯਾਰ ਇਹ ਸਿਸਟਮ ਨੂੰ ਨੰਗਾ ਕਰਦੇ ਰਹਾਂਗੇ ਨਾ, ਸਾਨੂੰ ਕੋਈ ਮਰਜ਼ੀ ਬੋਲੇ ਤੁਸੀਂ ਭੰਡਦੇ ਹੋ, ਉਹ ਚੀਜ਼ ਕਰਦੇ ਹੋ, ਭੰਡ ਤਾਂ ਜ਼ਰੂਰੀ ਆ, ਕੋਈ ਵੀ ਹੈ ਕਿਸੇ ਦੀ ਆਲੋਚਨਾ ਕਰਨੀ ਜ਼ਰੂਰੀ ਹੈ, ਤਾਂ ਹੀ ਉਹ ਥੋੜ੍ਹਾ ਜਿਹਾ ਲੋਕਾਂ ਨੂੰ ਸਮਝ ਆਉਂਦੀ ਹੈਗੀ ਆਪਣੇ ਨੂੰ।
ਬਿਲਕੁਲ ਬਿਲਕੁਲ
ਹਰੇਕ ਚੀਜ਼ ਦੀ ਆਪਾਂ ਵਾਹ ਵਾਹੀ ਨਹੀਂ ਕਰ ਸਕਦੇ, ਅਸੀਂ ਭਗਤੀ ਨਹੀਂ ਕਰਨਾ ਚਾਹੁੰਦੇ ਕਿਸੇ ਦੇ ਸਿਸਟਮ ਦੀ, ਅਸੀਂ ਆਪਦੇ ਸਿਸਟਮ ਦੀ ਨਹੀਂ ਭਗਤੀ ਕਰਨਾ ਚਾਹੁੰਦੇ।
ਬਿਲਕੁਲ ਬਿਲਕੁਲ।
ਜਿੱਥੇ ਸਿਸਟਮ 'ਚ ਕਮਜ਼ੋਰੀਆਂ ਨੇ ਉਹਨੂੰ ਦੱਸਣਾ ਤੁਹਾਡਾ ਵੀ ਫਰਜ਼ ਹੈ, ਸਾਡਾ ਵੀ ਫਰਜ਼ ਹੈ, ਉਹਨੂੰ ਸਾਹਮਣੇ ਲਿਆਉਣਾ ਹਰੇਕ ਚੀਜ਼ ਦਾ ਫਰਜ਼ ਹੈ ਹਰੇਕ ਬੰਦੇ ਦਾ।
ਹਾਂ
ਹੁਣ ਜੇ ਤੁਹਾਨੂੰ ਅਸੀਂ ਮੈਡੀਕਲ ਢਾਂਚੇ ਬਾਰੇ ਗੱਲ ਤੁਹਾਨੂੰ ਦੱਸੀ ਹੈ, ਜੇ ਤੁਸੀਂ ਇੰਡੀਆ ਬੈਠੇ ਸੁਣ ਰਹੇ ਹੋ, ਤੁਹਾਨੂੰ ਕੋਈ ਜਵਾਕ ਭੇਜਣ ਤਾਂ ਉਹਨੂੰ ਜੇ ਤੁਸੀਂ ਦੱਸੋਗੇ ਭਾਈ ਉੱਥੇ ਦਾ ਆਹ ਸਿਸਟਮ ਹੈ, ਥੋੜ੍ਹਾ ਜਿਹਾ ਧਿਆਨ ਨਾਲ, ਇਹ ਕਈ ਵਾਰ ਕਈ ਚੀਜ਼ਾਂ ਦੀ ਬੱਚਤ ਰਹਿ ਜਾਂਦੀ ਹੈਗੀ। ਅਸੀਂ ਤੁਹਾਨੂੰ ਤਾਂ ਹੀ ਕਹਿੰਦੇ ਹਾਂ ਵੀ ਆਹ ਚੀਜ਼ਾਂ ਜ਼ਰੂਰ ਧਿਆਨ 'ਚ ਰੱਖ ਕੇ ਉਹ ਕਰਿਆ ਕਰੋ ਅਤੇ ਇੰਸ਼ੋਰੈਂਸ ਜ਼ਰੂਰ ਲਿਆ ਕਰੋ। ਜੇ ਕਿਸੇ ਦਾ ਕੋਈ ਮਾਪਾ ਆਉਂਦਾ ਉਰੇ, ਪੇਰੈਂਟਸ ਨੂੰ ਬੁਲਾਉਂਦੇ ਹੋ ਨਾ ਤੁਸੀਂ, ਤਾਂ ਉਹਨਾਂ ਦੀ ਫੁੱਲ ਇੰਸ਼ੋਰੈਂਸ ਉਦੋਂ ਤੱਕ ਰੱਖਿਆ ਕਰੋ ਜਦੋਂ ਤੱਕ ਉਹ ਉਰੇ ਰਹਿੰਦੇ ਨੇ, ਵਿੱਚ ਦੀ ਕੈਂਸਲ ਨਾ ਕਰਾਇਆ ਕਰੋ, ਵਧਾ ਕੇ ਰੱਖਿਆ ਕਰੋ ਭਾਵੇਂ, ਕਿਉਂਕਿ ਮੈਂ ਬੜੇ ਦੇਖੇ ਨੇ ਯਾਰ, ਖੁਦਾ ਨਾ ਖਾਸਤਾ ਕੱਲ੍ਹ ਨੂੰ ਕੋਈ ਦਿੱਕਤ ਆਵੇ ਹੈ ਨਾ, ਤਾਂ ਉਹ ਕਿਤੇ ਨਾ ਕਿਤੇ ਇੰਸ਼ੋਰੈਂਸ ਦੇ ਵਿੱਚ ਕਵਰੇਜ ਹੋ ਜਾਂਦੀ ਹੈ ਅਤੇ ਇਲਾਜ ਦੇ ਅਧੀਨ ਕੰਮ ਬੱਚਤ ਰਹਿ ਜਾਂਦੀ ਹੈਗੀ।
ਬਿਲਕੁਲ ਬਿਲਕੁਲ। ਹੂੰ ਹੂੰ।
ਅਤੇ ਕਿਤੇ ਵੀ ਕੰਮ ਸ਼ੁਰੂ ਕਰਦੇ ਹੋ ਤੁਸੀਂ, ਪੇਅ ਰੋਲ 'ਤੇ ਸ਼ੁਰੂ ਕਰਦੇ ਹੋ, ਉਹਨਾਂ ਨਾਲ ਹੈਲਥ ਰਿਲੇਟਡ ਗੱਲ ਜ਼ਰੂਰ ਕਰਿਆ ਕਰੋ ਵੀ ਸਾਡੀ ਇੰਸ਼ੋਰੈਂਸ ਦੇ ਵਿੱਚ ਕੀ ਕੀ ਕਵਰ ਕਰਕੇ ਦਿੰਦੇ ਹੋ ਤੁਸੀਂ, ਤਾਂ ਜੋ ਕੱਲ੍ਹ ਨੂੰ ਉਹ ਚੀਜ਼ ਦਾ ਵੀ ਤੁਹਾਨੂੰ ਫਾਇਦਾ ਮਿਲ ਸਕੇ।
ਬਿਲਕੁਲ ਬਿਲਕੁਲ। ਹਾਂ ਬਿਲਕੁਲ
ਅਤੇ ਕੈਸ਼ 'ਤੇ ਕੰਮ ਮਿੱਤਰੋ ਨਾ ਹੀ ਕਰੋ, ਜੇ ਕੈਸ਼ 'ਤੇ ਕੰਮ ਕਰਨਾ ਤਾਂ ਸੌਖਾ ਕੋਈ ਮਿਲ ਜਾ ਕਰ ਲਿਆ ਕਰੋ, ਨਹੀਂ ਇਹੋ ਜਿਹਾ ਕੰਮ ਤਾਂ ਨਾ ਕਰੋ ਜਿੱਥੇ ਤੁਹਾਨੂੰ ਇੱਦਾਂ ਕੱਟ ਵੱਢ ਕਰਕੇ ਤੁਹਾਡੀ ਹੱਥਾਂ ਪੈਰਾਂ ਨੂੰ ਨੁਕਸਾਨ ਹੁੰਦਾ ਹੋਵੇ, ਕਿਉਂਕਿ ਸਾਰੀ ਉਮਰ ਆਪਾਂ ਨੇ ਕੰਮ ਲੈਣਾ ਇਹ ਚੀਜ਼ਾਂ ਤੋਂ।
ਬਿਲਕੁਲ ਬਿਲਕੁਲ
ਅਤੇ ਕੁਛ ਕੁ ਪੈਸਿਆਂ ਦੇ ਲਾਲਚ ਪਿੱਛੇ ਆਪਦਾ ਜ਼ਮੀਰ ਨਾ ਵੇਚਿਆ।
ਬਿਲਕੁਲ ਬਿਲਕੁਲ
ਅਤੇ ਚਲੋ ਠੀਕ ਹੈ ਜੀ, ਫਿਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਿਲਕੁਲ ਬਿਲਕੁਲ। ਚਲ ਹਾਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।